ਅੰਮ੍ਰਿਤਪਾਲ ਫੈਕਟਰ ਨਹੀਂ ਉਹਨਾਂ ਕੰਮ ਕਰੂਗਾ। ਹੁਣ ਫੈਕਟਰ ਕੀ ਆ? ਸੰਦੀਪ ਦੀ ਕੋਈ ਸ਼ਹਾਦਤ ਛੋਟੀ ਨਹੀਂ। ਅਸਲ ਦੇ ਵਿੱਚ ਸੰਦੀਪ ਸਿੰਘ ਦੀ ਲੋਕ ਕੁਰਬਾਨੀ ਮੰਨ ਰਹੇ ਆ। ਅੱਜ ਦੀ ਘੜੀ ਜੇ ਦੇਖਿਆ ਜਾਵੇ, ਮਨਦੀਪ ਦਾ ਪੱਖ ਉੱਥੇ ਭਾਰੂ ਆ। ਕਾਂਗਰਸ ਤੇ ਬੀਜੇਪੀ ਦਾ ਗੇਮ ਚੋਂ ਆਊਟ ਆ ਇਸ ਮੌਕੇ ਇਲੈਕਸ਼ਨ ਦੇ ਵਿੱਚ, ਠੀਕ ਆ। ਬੇਸ਼ੱਕ ਜਿਹੜੀ ਮਰਜ਼ੀ ਕਾਨਫਰੰਸ ਕਰੀ ਜਾਣ, ਉੱਥੇ ਪੰਥਕ ਹਲਕਾ ਹੈਗਾ, ਪੰਥਕ ਧਿਰਾਂ ਉੱਥੇ ਦੋ ਹੈਗੀਆਂ ਨੇ। ਤੀਜੀ ਕੀ ਆ? ਸਰਕਾਰ ਹੈਗੀ ਆ ਜਿਹਦੇ ਕੋਲ ਹੱਥ 'ਚ ਪਾਵਰ ਹੈਗੀ ਆ। ਇਹਨਾਂ ਤਿੰਨਾਂ ਦਾ ਆਪਸ ਵਿੱਚ ਭੇੜ ਹੋਣਾ। ਇੱਕ ਤਾਂ ਉਹ ਪਾਰਟੀ ਹੈ ਜਿਹੜੀ ਕੀ ਆ ਪੰਜਾਬ ਨੂੰ ਕੈਲੀਫੋਰਨੀਆ ਬਣਾਉਂਦੀ ਹੈ, ਇੱਕ ਪਾਰਟੀ ਉਹ ਆ ਜਿਹੜੀ ਪੰਜਾਬ ਨੂੰ ਖਾਲਿਸਤਾਨ ਬਣਾਉਂਦੀ ਹੈ, ਇੱਕ ਪਾਰਟੀ ਕੀ ਆ ਉਹਦੇ ਚ ਉਹ ਆ ਜਿਹੜੀ ਮੈਂ ਕੀ ਆ ਹਿੰਦੁਸਤਾਨ ਬਣਾਉਂਦੀ ਹੈ, ਹਿੰਦੁਸਤਾਨੀ ਹਿੰਦੁਸਤਾਨ ਬਣਾਉਂਦੀ ਹੈ, ਇੱਕ ਰੰਗਲਾ ਪੰਜਾਬ ਬਣਾਉਂਦੀ ਹੈ। ਉਹ ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ। ਮੈਂ ਕਹਿੰਦਾ ਆਮ ਆਦਮੀ ਪਾਰਟੀ ਨੇ ਵੀ ਕੀ ਆ, ਉਹਨਾਂ ਨੂੰ ਪਤਾ ਸੀ ਕਿ ਸਾਨੂੰ ਵੀ ਐਕਸਪੀਰੀਅੰਸ ਵਾਲਾ ਬੰਦਾ ਚਾਹੀਦਾ। ਤਿੰਨ ਵਾਰ ਦਾ ਐਮਐਲਏ ਦਾ ਕੋਈ ਕੇਡਰ ਛੋਟਾ ਨਹੀਂ ਹੁੰਦਾ। ਹਾਲਾਂਕਿ ਉਹਦੇ ਤੇ ਵੀ ਕੀ ਆ, ਮੈਂ ਕਹਿੰਦਾ ਡਰੱਗ ਦੇ ਮੈਂ ਕਿਹਾ ਐਲੀਗੇਸ਼ਨ ਲੱਗ ਰਿਹਾ। ਉਹਦੇ ਕਹਿੰਦੇ ਗੱਡੀ ਚੋਂ 2 ਕਿਲੋ ਮੈਂ ਹੈਰੋਇਨ ਫੜੀ ਜਾਂਦੀ ਆ ਤੇ ਇੱਕ ਵਾਰ ਕਹਿੰਦੇ ਉਹਦੇ ਘਰੋਂ ਫੜੀ ਗਈ ਜੀ। ਇਹ ਐਲੀਗੇਸ਼ਨ ਉਹਨਾਂ ਤੇ ਵੀ ਲੱਗਦੇ ਆ। ਅੰਮ੍ਰਿਤਪਾਲ ਨੂੰ ਸਪੋਰਟ ਕਰਨ ਵਾਲੇ ਜਿਹੜੇ 45 ਸਰਪੰਚਾਂ ਦਾ ਧੜਾ ਸੀ, ਉਹ ਅੱਜ ਕਿੱਧਰ ਖੜਾ? ਅਕਾਲੀ ਦਲ ਨਾਲ ਖੜ ਗਿਆ। ਜਿਹੜੇ ਬਾਗੀ ਮੈਂ ਕੇ ਸਰਪੰਚਾਂ ਦਾ ਧੜੇ ਨੇ, 45 ਮੌਜੂਦਾ ਸਰਪੰਚ ਨੇ, 8 ਦੇ ਕਰੀਬ ਕਾਉਂਸਲਰ ਆ ਜਿਹੜੇ ਮੈਂ ਕਿ ਸ਼ਹਿਰ ਦੇ ਕਾਉਂਸਲਰ ਹੈਗੇ ਆ। ਚੈਨਲਾਂ ਦੇ ਉੱਤੇ ਵੀ ਕੀ ਆ ਵਾਰ-ਵਾਰ ਕੀ ਆ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿੰਦੇ ਜੀ ਵਾਰਸ ਪੰਜਾਬ ਦਾ ਕੈਂਡੀਡੇਟ ਆ ਉਹ। ਹੁਣ ਹਰੇਕ ਬੰਦਾ ਕੀ ਆ ਉਹਨੂੰ ਆਪਦਾ ਕੀ ਆ ਬਣਾਉਣਾ ਲੋਚਦਾ, ਠੀਕ ਹੈ ਨਾ, ਮੋਹਰ ਲਾਉਣੀ ਲੋਚਦਾ, ਕਿਉਂਕਿ ਅਗਲੇ ਕੁਰਬਾਨੀ ਕਰਨ ਦਾ ਕਿਸੇ ਚ ਮਾਦਾ ਨਹੀਂ। ਕੁਰਬਾਨੀ ਨੂੰ ਮੈਂ ਕਹਿੰਦਾ ਸਾਡੇ ਸ਼ਹੀਦਾਂ ਨੂੰ ਨਾ ਹਥਿਆਇਆ ਜਾਂਦਾ। ਜਿਹੜਾ ਬੰਦਾ ਇਸ ਇਲੈਕਸ਼ਨ ਨੂੰ ਜਿੱਤਦਾ, ਪਹਿਲੀ ਗੱਲ ਤਾਂ ਉਹ ਟੀਮ ਸਿੱਧੀ ਫਾਈਨਲ 'ਚ ਬਾਗੀ। ਸਮਝ ਲਓ ਵੀ ਅਗਲੀ ਜਿਹੜੀ ਮੈਂ ਕਿ ਇਲੈਕਸ਼ਨ 27 ਵਾਲੀ ਹੋਣੀ ਆ, ਉਹਦੇ 'ਚ ਕੀ ਆ ਮੇਨ ਵਿਰੋਧੀ ਧਿਰ ਉਹ ਪਾਰਟੀ ਨਿੱਤਰੂਗੀ ਜਿਹੜੀ ਕੀ ਆ ਇਸ ਇਲੈਕਸ਼ਨ ਦੇ ਵਿੱਚ ਮੈਂ ਕਿ ਜਿੱਤਦੀ ਆ।
ਪੰਜਾਬ ਦੇ ਵਿੱਚ ਮਾਹੌਲ ਜ਼ਿਮਨੀ ਚੋਣ ਦਾ ਤੇ ਤਰਨਤਾਰਨ ਦੀ ਜ਼ਿਮਨੀ ਚੋਣ ਜਿਹੜੀ ਆ ਉਹ ਸਿਰ ਤੇ ਆ। ਹਰ ਪਾਰਟੀ ਆਪੋ ਆਪਣੀ ਜਿੱਤ ਦਾ ਦਾਅਵਾ ਠੋਕਦੀ ਜਿਹੜੀ ਆ ਉਹ ਨਜ਼ਰ ਆਉਂਦੀ ਆ। ਕੈਸੇ ਸਮੀਕਰਨ ਨੇ, ਹੁਣ ਤੱਕ ਦੀਆਂ ਕਿਆਸਰਾਈਆਂ ਕੀ ਨੇ, ਲੋਕ ਕੀ ਕਹਿੰਦੇ ਨੇ, ਹੁਣ ਤੱਕ ਕਿਹੜਾ ਉਮੀਦਵਾਰ ਅੱਗੇ ਚੱਲ ਰਿਹਾ ਆ, ਇਸ ਬਾਬਤ ਗੱਲਬਾਤ ਕਰਾਂਗੇ। ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਮੇਰੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਰੁਪਿੰਦਰ ਬਾਈ, ਸਵਾਗਤ ਆ ਰਿਹਾ ਮੀਟਰ।
RMB television ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਕਹਿੰਦੀ ਹੈ ਜੇਕਰ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਗੱਲ ਕਰੀਏ ਤਾਂ ਜਿੱਥੇ ਹਰਮੀਤ ਸੰਧੂ ਹੋਰੀ ਨੇ, ਸੱਤਾਧਿਰ ਪਾਰਟੀ ਦੇ ਉਮੀਦਵਾਰ ਨੇ, ਕਹਿੰਦੇ ਨਜ਼ਰ ਆਉਂਦੇ ਨੇ ਸਾਫ਼ ਤੌਰ ਤੇ ਕਿ ਜੇਕਰ ਕੰਮ ਕਰਵਾਉਣੇ ਨੇ, ਕੰਮ ਤਾਂ ਫਿਰ ਕਹਿੰਦੇ ਸਰਕਾਰ ਨੇ ਕਰਨੇ ਆ, ਹੋਰ ਬਹੁਤ ਤੁਰੇ ਫਿਰਦੇ ਆ ਚੋਰ ਲੁਟੇਰੇ, ਬਹੁਤ ਕੁਝ ਉਹਨਾਂ ਦੇ ਵੱਲੋਂ ਕਿਹਾ, ਤੇ ਕਹਿੰਦੇ ਫਿਰ ਕੰਮ ਤਾਂ ਸਰਕਾਰ ਨੇ ਕਰਨੇ ਆ, ਸਰਕਾਰ ਨੂੰ ਵੋਟ ਪਾਓਗੇ ਤਾਂ ਹੀ ਫਿਰ ਤੁਹਾਡੇ ਕੰਮ ਹੋਣਗੇ।
ਨਹੀਂ, ਕੰਮ ਤਾਂ ਜਸ਼ ਬਾਈ ਮੈਨੂੰ ਐਂ ਲੱਗਦਾ ਵੀ ਕੰਮ ਤਾਂ ਸਾਰੇ ਨਿਬੜ ਗਏ। ਨਾ ਤਾਂ ਕਿਸੇ ਚੀਜ਼ ਦੀ ਮੈਂ ਕਿ ਹੁਣ ਪੰਜਾਬ ਨੂੰ ਲੋੜ ਲੱਗਦੀ ਆ। ਪੰਜਾਬ ਦਾ ਕੋਈ ਮੁੱਦਾ ਹੀ ਇੱਕ ਰਹਿ ਗਿਆ ਸਿਰਫ ਕੀ ਆ ਭੰਡਣਾ। ਹੁਣ ਕਈ ਤਾਂ ਕਹਿੰਦਾ ਵੀ ਭੰਡ ਨੂੰ ਕੱਲਾ ਭੰਡਣਾ ਆਉਂਦਾ, ਕੰਮ ਕੱਲੇ ਕਹਿੰਦੇ ਭੰਡਣ ਦਾ ਕਰਦਾ, ਪਰ ਕੱਲਾ ਭੰਡ ਨਹੀਂ। ਮੈਂ ਕਹਿੰਦਾ ਵੀ ਜਿਹੜੇ ਬੰਦੇ ਵੀ ਪੰਜਾਬ 'ਚ ਅੱਜ ਹੈਗੇ ਆ, ਉਹ ਕੀ ਆ ਦੂਜੇ ਨੂੰ ਨਿੰਦ ਕੇ ਕੀ ਆਪਦਾ ਚੰਗਾ ਬਣਨਾ ਚਾਹੁੰਦੇ ਆ। ਇੱਕ ਸਾਡਾ ਕੋਈ ਮਿੱਤਰ ਸੀ, ਉਹ ਵੀ ਗੱਲ ਕਰਦਾ ਸੀ, ਕਹਿੰਦਾ ਮੇਰੇ ਘਰ ਦੇ ਨਾ ਜਦੋਂ ਕਈ ਵਾਰੀ ਕਹਿੰਦਾ ਫਲਾਨਾ ਬੜਾ ਚੰਗਾ, ਕਹਿੰਦਾ ਮੈਂ ਆਪਦੇ ਘਰ ਦੇ ਨੂੰ ਕਹਿੰਦਾ ਤੁਹਾਨੂੰ ਪਤਾ ਵੀ ਉਹ ਚ ਫਲਾਨਾ ਐਬ ਆ, ਉਹ ਨਸ਼ੇੜੀ ਆ ਜੀ, ਉਹ ਕਰੈਕਟਰ ਦਾ ਮਾੜਾ, ਕਹਿੰਦਾ ਨਿੰਦ ਕੇ ਕਹਿੰਦਾ ਮੈਂ ਆਪਦੇ ਨਾਲ ਆਪਦੇ ਚੰਗਾ ਕਹਾਉਣਾ। ਅੱਜ ਹਾਲਾਤ ਇਹ ਬਣ ਗਏ ਯਾਰ, ਮੈਂ ਕਹਿੰਦਾ ਵੀ ਤੁਸੀਂ ਅਕਾਲੀ ਦਲ ਦੇ ਮੈਂ ਕਿ ਧੜੇ 'ਚੋਂ ਉਧਰ ਗਏ ਵੇ ਉਮੀਦਵਾਰ ਦੀ ਗੱਲ ਕਰਦੇ ਹੋ, ਮੈਨੂੰ ਐਂ ਦੱਸੋ ਵੀ ਸਿਆਸਤ 'ਚ ਅੱਜ ਅਖਲਾਕ ਨਾਂ ਦੀ ਕੋਈ ਚੀਜ਼ ਹੈ? ਸ਼ਰਮ ਜਮੀ ਲੈ ਗਈ ਮੈਂ ਕਿ ਲੋਕਾਂ ਨੂੰ ਕੋਈ ਸੰਗ ਸ਼ਰਮ ਹੀ ਹੈ ਨਹੀਂ ਵੀ ਕੱਲ੍ਹ ਨੂੰ ਸਵਾਲ ਜਿਹੜੇ ਕਰਨੇ ਆ। ਅੱਛਾ, ਪੱਤਰਕਾਰ ਵੀਰ ਵੀ ਜਿਹੜੇ ਮੈਂ ਕਿ ਹੁਣ ਸਵਾਲ ਕਰ ਰਹੇ ਆ, ਉਹਨਾਂ ਨੇ ਵੀ ਮੁੱਦੇ ਮਹਿੂਣੇ ਕੀ ਆ ਮੇਰੇ ਖਿਆਲ ਸਵਾਲ ਕਰਨੇ ਸ਼ੁਰੂ ਕਰਤੇ ਆ। ਮੈਂ ਕਹਿਣਾ ਪੰਜਾਬ ਦਾ ਅੱਜ ਮੁੱਦਾ ਯਾਰ ਇਹੀ ਰਹਿ ਗਿਆ ਵੀ ਕੀ ਇਹ ਤਰਨਤਾਰਨ ਸੀਟ ਜਿੱਤਣੀ ਕਿਹਨੇ ਆ, ਦੂਜੇ ਸਿਰਫ ਕੀ ਆ ਇੱਕ ਦੂਜੇ ਨੂੰ ਮੈਂ ਗਾਲਾਂ ਦਵਾਈਆਂ ਜਾ ਰਹੀਆਂ ਨੇ ਵੀ ਫਲਾਨੇ ਬਾਰੇ ਤੁਹਾਡੇ ਕੀ ਵਿਚਾਰ ਆ ਜੀ, ਢਿੰਗੜੇ ਬਾਰੇ ਕੈਂਡੀਡੇਟਾਂ ਦੇ ਨਾਂ ਲੈ ਲੈ ਕੇ ਪੁੱਛੇ ਜਾ ਰਹੇ ਉਹਦੇ ਬਾਰੇ ਕੀ ਵਿਚਾਰ ਆ। ਸਭ ਤੋਂ ਵੱਡੀ ਗੱਲ ਆਏ ਆ ਵੀ ਉਸ ਜਿਹੜਾ ਮੈਂ ਕਿ ਸਾਰਾ ਸਮੀਕਰਨ ਉਹ 'ਚ ਕਿਹਾ ਕੀ ਜਾ ਰਿਹਾ। ਇੱਕ ਤਾਂ ਉਹ ਪਾਰਟੀ ਆ ਜਿਹੜੀ ਕੀ ਆ ਪੰਜਾਬ ਨੂੰ ਕੈਲੀਫੋਰਨੀਆ ਬਣਾਉਂਦੀ ਆ, ਇੱਕ ਪਾਰਟੀ ਉਹ ਆ ਜਿਹੜੀ ਪੰਜਾਬ ਨੂੰ ਖਾਲਿਸਤਾਨ ਬਣਾਉਂਦੀ ਆ, ਇੱਕ ਪਾਰਟੀ ਕੀ ਆ ਉਹਦੇ 'ਚ ਉਹ ਆ ਜਿਹੜੀ ਮੈਂ ਕਿ ਕੀ ਆ ਹਿੰਦੁਸਤਾਨ ਬਣਾਉਂਦੀ ਆ, ਹਿੰਦੁਸਤਾਨ ਨਹੀਂ ਹਿੰਦੁਸਤਾਨ ਬਣਾਉਂਦੀ ਆ, ਠੀਕ ਹੈ ਨਾ। ਵੀ ਜਿਹੜੀਆਂ ਪਾਰਟੀਆਂ ਸਾਰੀਆਂ ਹੈਗੀਆਂ ਨੇ ਇੱਕ ਰੰਗਲਾ ਪੰਜਾਬ ਬਣਾਉਂਦੀ ਆ। ਉਹ ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ। ਮੈਂ ਕਹਿੰਦਾ 47 ਤੋਂ ਲੈ ਕੇ ਯਾਰ 65 70 ਤੱਕ ਮੈਂ ਕਹਿੰਦਾ ਅਸੀਂ ਪੰਜਾਬ ਦਾ ਆਪਣਾ ਭਾਰਤ ਦਾ ਨੰਬਰ 1 ਤੇ ਸੂਬਾ ਰਹੇ ਆ। ਅੱਜ ਕੀ ਅਸੀਂ ਜਿੱਥੇ ਆ ਕੇ ਖੜ ਗਏ ਆ, ਰੌਲਾ ਤਾਂ ਕੀ ਆ ਉਸ ਪੋਜੀਸ਼ਨ ਦੀ ਗੱਲ ਕਰੀਏ ਵੀ ਅਸੀਂ ਇੱਥੇ ਆਏ ਕਿਉਂ, ਉਹਦੇ ਕਾਰਨ ਸਮਝੀਏ ਤੇ ਕਿ ਉਦੋਂ ਤਾਂ ਉੱਠਣਾ ਕਿਵੇਂ ਆ। ਹੁਣ ਰੌਲਾ ਗੱਲ ਤਾਂ ਇੱਥੇ ਹੋਣੀ ਚਾਹੀਦੀ ਆ। ਅੱਜ ਗੱਲ ਹੋ ਕੀ ਰਹੀ ਆ, ਸਾਰੇ ਜਿੰਨੇ ਕੈਂਡੀਡੇਟ ਹੈਗੇ ਆ, ਠੀਕ ਹੈ ਨਾ। ਹੁਣ ਮੈਂ ਉਹੀ ਗੱਲ ਕਰਦਾ ਵੀ ਪੰਜਾਬ ਨੂੰ ਕੀ ਆ, ਮੈਂ ਕਹਿਣਾ ਵੀ ਨਾ ਕੈਲੀਫੋਰਨੀਆ, ਨਾ ਪੰਜਾਬੀ ਲੋਕ ਖਾਲਿਸਤਾਨ ਚਾਹੁੰਦੇ ਆ, ਨਾ ਪੰਜਾਬ ਦੇ ਲੋਕ ਮੈਂ ਕਹਿਣਾ ਵੀ ਕੀ ਆ ਰੰਗਲਾ ਪੰਜਾਬ ਲੋਕਾਂ ਨੇ ਦੇਖ ਹੀ ਲਿਆ, ਕਿਉਂਕਿ ਰੰਗ ਦੋ ਹੀ ਭਰੇ ਗਏ, ਇੱਕ ਤਾਂ ਚਿੱਟੇ ਦਾ ਰੰਗ ਵੱਧ ਭਰਿਆ ਗਿਆ ਮੇਰੇ ਖਿਆਲ 'ਚ ਥੋੜ੍ਹਾ ਜਿਹਾ। ਅਸੀਂ ਰੰਗਲਾ ਪੰਜਾਬ ਭਾਲਦੇ ਸੀ, ਬਲੈਕ ਐਂਡ ਵਾਈਟ ਕਰਕੇ ਧਰਤਾ, ਠੀਕ ਹੈ ਨਾ। ਅੱਜ ਕੀ ਆ, ਜਾਂ ਤਾਂ ਸਾਨੂੰ ਕੀ ਆ ਸਿਵੇ ਬਲਦੇ ਦੇਖਦੇ ਆ, ਅੱਗਾਂ ਮੱਚਦੀਆਂ ਦੇਖਦੀਆਂ ਨੇ, ਸਵਾਹ ਦੀ ਕਾਲਖ ਚੜੀ ਆ, ਜਾਂ ਫਿਰ ਚਿੱਟਾ ਪੰਜਾਬ ਦੇ ਵਿੱਚ ਆਮ ਹੋਇਆ ਪਿਆ। ਤਾਂ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਸਾਨੂੰ ਸਮਝਣੀਆਂ ਪੈਣਗੀਆਂ। ਦੂਜੀ ਗੱਲ, ਧਰਾਤਲ ਤੇ ਉਤਰ ਕੇ ਸਾਨੂੰ ਤਰਨਤਾਰਨ ਦੇ ਮੁੱਦੇ ਸਮਝਣੇ ਪੈਣਗੇ। ਯਾਰ ਤੁਸੀਂ ਇਹ ਦੇਖੋ ਵੀ ਮੈਂ ਕਹਿਣਾ ਵੀ ਅੱਜ ਤੁਸੀਂ ਅਖਬਾਰ ਚੱਕ ਲਓ ਬਈ, ਅਖਬਾਰ ਦੇ ਵਿੱਚ ਤੁਸੀਂ ਹਰ ਰੋਜ਼ ਦੇ ਅਖਬਾਰ ਦੇ ਵਿੱਚ ਉੱਥੋਂ 5-7 ਕਿਲੋ 10 ਕਿਲੋ ਹੈਰੋਇਨ ਫੜਨ ਦੇ ਕੀ ਆ ਡੇਲੀ ਖਬਰਾਂ ਆ ਰਹੀਆਂ ਨੇ। ਸਭ ਤੋਂ ਵੱਧ ਗੈਂਗਸਟਰ ਜਿਹੜੇ ਕੀ ਆ 2 ਨੰਬਰ ਦਾ ਅਸਲਾ ਉੱਥੋਂ ਫੜਿਆ ਜਾ ਰਿਹਾ। ਰੌਲਾ ਕੀ ਆ ਵੀ ਉਹ ਧਰਤੀ ਆ ਉਹ ਜਿੱਥੇ ਲੋਕਾਂ ਨੇ ਸਭ ਤੋਂ ਵੱਧ ਕੀ ਆ ਤਸ਼ੱਦਦ ਝੱਲਿਆ, ਜਿੱਥੋਂ ਦੀਆਂ ਮਾਵਾਂ ਦੇ ਪੁੱਤ ਕੀ ਆ ਮੈਂ ਕਹਿਣਾ ਮੁੜ ਕੇ ਕਹਿੰਦੇ ਜੰਨ ਨਹੀਂ ਚੜੀ 30-30 ਸਾਲ। ਉਸ ਧਰਤੀ ਦੇ ਉੱਤੇ ਜਦੋਂ ਇਲੈਕਸ਼ਨ ਹੋ ਰਹੀ ਉੱਥੇ ਮੁੱਦੇ ਕੀ ਨੇ ਯਾਰ, ਉਹਦੇ ਸ਼ਰਮ ਆਉਣੀ ਚਾਹੀਦੀ ਆ। ਕੱਲ੍ਹ ਰਾਜਾ ਵੜਿੰਗ ਮੂੰਹ ਚੱਕ ਕੇ ਉੱਥੇ ਕਿਹੜੀਆਂ ਗੱਲਾਂ ਕਰ ਰਿਹਾ ਸੀ। ਰਾਜੇ ਵੜਿੰਗ ਨੇ ਕੀ ਗੱਲ ਕੀਤੀ, ਕਹਿੰਦਾ ਜੀ ਸਾਡੇ ਐਂ ਕਰਕੇ ਅਸੀਂ ਸ਼ਾਂਤੀ ਲਿਆਂਦੀ। ਉਹ ਮਾੜੀ ਮੋਟੀ ਸ਼ਰਮ ਰਾਜਾ ਵੜਿੰਗ ਮੰਨੇ। ਮੈਂ ਕਹਿੰਦਾ ਜਿਹੜਾ ਸ਼ਾਂਤੀ ਲਿਆਉਣ ਦੀ ਗੱਲ ਕਰਦਾ, ਪੁੱਛਣ ਵਾਲਾ ਹੋਵੇ ਕਿ ਆ ਸੂਬਾ ਸਿੰਘ ਨੂੰ ਮਾਰੇ ਦਾ ਪੰਜਾਬ ਨੇ ਚਾਅ ਮਨਾਇਆ, ਤੇ ਉਹ ਸੂਬਾ ਸਿੰਘ ਉਸੇ ਏਰੀਏ ਦੇ ਵਿੱਚ ਬਈ ਜੌਬ ਕਰਨ ਦੇ ਦੌਰਾਨ ਉਹਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਮਾਵਾਂ ਦੇ ਪੁੱਤ ਕੋਹ ਕੋਹ ਕੇ ਮਾਰੇ ਨੇ, ਤੇ ਉਹਨੂੰ ਕੀ ਆ ਮਾਰੇ ਦਾ ਅੱਜ ਲੋਕ ਜਸ਼ਨ ਮਨਾਉਂਦੇ ਆ, ਠੀਕ ਹੈ ਨਾ। ਤੇ ਜਸ਼ਨ ਮਨਾਉਣ ਖਾਤਰ ਕੀ ਆ ਉਹ ਮਾਰਿਆ ਕੀ ਨੇ ਆਪਾਂ ਸਾਰੇ ਜਾਣਦੇ ਆ, ਸੰਦੀਪ ਸਿੰਘ ਨੇ। ਉਹਦੇ ਭਰਾ ਨੂੰ ਮਨਦੀਪ ਨੂੰ ਸੀਟ ਮਿਲੀ ਆ, ਤਾਂ ਅੱਜ ਪੰਜਾਬ ਦੇ ਵਿੱਚ ਕੀ ਆ ਲੋਕਾਂ ਨੂੰ ਬੇਬਣੀ ਲੱਗਦੀ ਆ। ਉਦੋਂ ਪਹਿਲਾਂ ਮੈਂ ਕਹਿੰਦਾ ਵੀ ਹਰਮੀਤ ਸਿੰਘ ਸੰਧੂ ਜਿਹੜਾ ਅਕਾਲੀ ਦਲ ਚ ਉੱਧਰ ਗਿਆ ਸੀ, ਲਗਭਗ ਲੱਗਦਾ ਸੀਗਾ ਕਿਉਂਕਿ ਸੱਤਾ ਧਿਰ ਕੋਲੇ ਪਾਵਰ ਬਹੁਤ ਹੁੰਦੀ ਆ, ਹਥਿਆਰ ਬਹੁਤ ਹੁੰਦੇ ਆ, ਲੋਕਾਂ ਦਾ ਕੀ ਆ ਕੰਮ ਧੰਦਾ ਜਿਹੜਾ ਕੀ ਆ ਮੈਂ ਕਹਿੰਦਾ 4 ਸਾਲ 'ਚ ਡੱਕਾ ਨਹੀਂ ਤੋੜਿਆ ਗਿਆ ਉੱਥੇ। ਪਰ ਹੁਣ ਜਿਹੜਾ ਹੈਗੇ ਆ ਇੱਕ ਬਾਈ ਇਲੈਕਸ਼ਨ ਬਾਈ 20 ਸਾਲ ਦਾ ਭਾਂਗਾ ਕੱਢ ਦਿੰਦੀ ਆ, ਜਿੰਨੇ ਕੰਮ ਹੁੰਦੇ ਆ ਸਾਰੇ ਹੋ ਜਾਂਦੇ ਆ ਤੇ ਹੋ ਵੀ ਰਹੇ ਹੋਣਗੇ ਉੱਥੇ ਪਿਛਲੇ ਟਾਈਮ ਦੇ ਵਿੱਚ। ਤਾਂ ਮੈਂ ਕਹਿੰਦਾ ਵੀ ਪਹਿਲਾਂ ਸਾਫ਼ ਪਿਕਚਰ ਲੱਗ ਰਹੀ ਸੀ, ਪਰ ਅੱਜ ਜਦੋਂ ਕੀ ਆ ਉੱਥੇ ਮੈਂ ਕਿ ਮਨਦੀਪ ਨੂੰ ਕੈਂਡੀਡੇਟ ਨਾ ਮੈਂ ਕਿ ਅਨਾਉਂਸ ਕਰਤਾ, ਹਾਲਾਂਕਿ ਲੋਕਾਂ ਦੇ ਮਨ 'ਚ ਇਹ ਚੀਜ਼ ਹੈਗੀ ਆ ਕਿ ਉਹਦਾ ਪਰਿਵਾਰ ਦਾ ਮੈਂਬਰ ਦਿੱਤਾ।
ਸੰਦੀਪ ਆਪ ਹੁੰਦਾ ਸ਼ਾਇਦ ਫਰਕ ਪੈਂਦਾ, ਪਰ ਮੈਨੂੰ ਇਹ ਲੱਗਦਾ ਵੀ ਸੰਦੀਪ ਤੇ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਬਹੁਤ ਜ਼ਿਆਦਾ ਹੋਊਗਾ, ਨਹੀਂ ਤਾਂ ਮੇਰੇ ਖਿਆਲ 'ਚ ਕੈਂਡੀਡੇਟ ਉਹ ਹੁੰਦਾ। ਠੀਕ ਹੈ, ਦੂਜੀ ਗੱਲ ਜੇ ਕੀ ਆ, ਉਹਨੂੰ ਟਿਕਟ ਮਿਲ ਵੀ ਗਈ ਆ ਹੁਣ ਮਨਦੀਪ ਨੂੰ, ਪਰ ਟਿਕਟ ਤੋਂ ਬਾਅਦ ਮੈਂ ਕਹਿੰਦਾ ਟਾਈਮ ਅਜੇ ਕਾਫੀ ਪਿਆ। ਦੂਜੀ ਗੱਲ, ਲੱਤਾਂ ਖਿੱਚਣ ਵਾਲੇ ਜਿਹੜੇ ਲੋਕ ਹੈਗੇ ਆ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਚੈਨਲਾਂ ਦੇ ਉੱਤੇ ਵੀ ਕੀ ਆ ਵਾਰ-ਵਾਰ ਕੀ ਆ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਹਿੰਦੇ ਜੀ ਵਾਰਸ ਪੰਜਾਬ ਦਾ ਕੈਂਡੀਡੇਟ ਆ ਉਹ। ਹਾਲਾਂਕਿ ਉਹ ਸ਼ਰੇਆਮ ਕਹਿ ਰਿਹਾ ਵੀ ਮੇਰੇ ਕੋਲ ਸਭ ਤੋਂ ਪਹਿਲਾਂ ਗੁਰਦੀਪ ਸਿੰਘ ਬਠਿੰਡਾ ਯੂਨਾਈਟਿਡ ਅਕਾਲੀ ਦਲ ਵਾਲੇ ਆਏ, ਉਦੋਂ ਬਾਅਦ ਮੇਰੇ ਕੋਲੇ ਹੋਰ ਧਿਰਾਂ ਨੇ ਸਾਰੀਆਂ ਨੇ ਮੈਨੂੰ ਅਪਰੋਚ ਕੀਤਾ। ਹੁਣ ਹਰੇਕ ਬੰਦਾ ਕੀ ਆ ਉਹਨੂੰ ਆਪਦਾ ਕੀ ਆ ਬਣਾਉਣਾ ਲੋਚਦਾ, ਠੀਕ ਹੈ ਨਾ, ਮੋਹਰ ਲਾਉਣੀ ਲੋਚਦਾ, ਕਿਉਂਕਿ ਅਗਲੇ ਕੁਰਬਾਨੀ ਕਰਨ ਦਾ ਕਿਸੇ ਚ ਮੱਦਾ ਨਹੀਂ। ਕੁਰਬਾਨੀ ਨੂੰ ਮੈਂ ਕਹਿੰਦਾ ਸਾਡੇ ਸ਼ਹੀਦਾਂ ਨੂੰ ਨਾ ਹਥਿਆਇਆ ਜਾਂਦਾ, ਠੀਕ ਹੈ ਨਾ। ਭਗਤ ਸਿੰਘ ਨੂੰ ਵੀ ਕੀ ਆ ਉਹਨਾਂ ਨੇ ਕਹਿਣਾ ਵੀ ਸਾਡਾ ਸੀ, ਠੀਕ ਹੈ ਨਾ, ਉਹਨੂੰ ਵੀ ਹਥਿਆ ਲਿਆ ਗਿਆ ਕਾਮਰੇਡਾਂ ਵੱਲੋਂ। ਉਸੇ ਤਰੀਕੇ ਨਾਲ ਮੈਂ ਕਹਿੰਦਾ ਵੀ ਇਹਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹ ਸਾਡਾ ਕੈਂਡੀਡੇਟ ਆ ਜੀ। ਉੱਥੇ ਕੀ ਜਿਹੜਾ ਨਵਾਂ ਅਕਾਲੀ ਦਲ ਬਣਿਆ ਸੀ ਉਹ ਕਹਿੰਦਾ ਸਾਡਾ ਕੈਂਡੀਡੇਟ ਆ ਜੀ। ਹੁਣ ਸਾਰੇ ਉਹਨੂੰ ਆਪਦਾ ਆਪਦਾ ਕਰੀ ਜਾਂਦੇ ਆ, ਪਰ ਮੈਂ ਕਹਿੰਦਾ ਵੀ ਅਜੇ ਟਾਈਮ ਬਹੁਤ ਪਿਆ ਜਸ਼ ਬਾਈ। ਉਹਨੇ ਟਾਈਮ ਦੇ ਵਿੱਚ ਮੈਂ ਕਹਿੰਦਾ ਇੱਕ ਦਿਨ ਦੀ ਜਿਹੜੀ ਮੈਂ ਕਿ ਕਈ ਵਾਰੀ ਕੋਈ ਬਿਆਨ ਨਾ ਸਾਰਾ ਕੀ ਹੈ ਗੇਮ ਬਦਲ ਕੇ ਧਰ ਦਿੰਦਾ। ਹੁਣ ਕੱਲ੍ਹ ਦਾ ਉੱਥੇ ਰਾਜੇ ਵੜਿੰਗ ਨੇ ਥੋੜ੍ਹਾ ਜਿਹਾ ਬਿਆਨ ਦਿੱਤਾ, ਉਹਨੇ ਜਿਹੜੀਆਂ ਗੱਲਾਂ ਕਹੀਆਂ ਸੀ ਉੱਥੇ ਲੋਕਾਂ ਦੇ ਕੀ ਆ ਫੂਸ ਮੱਚੇ ਪਏ, ਲੋਕਾਂ ਦੇ ਕਾਲਜ ਦੇ ਕੀ ਆ ਮੈਂ ਕਹਿੰਦਾ ਸੱਪ ਲਿਟਣ ਲਾਤੇ ਉਹਨੇ। ਜਿਹੜੀ ਉਹਨੇ ਗੱਲ ਕੀਤੀ ਕਹਿੰਦਾ ਅਸੀਂ ਸ਼ਾਂਤੀ ਕਾਇਮ ਕੀਤੀ ਜੀ। ਹੁਣ ਮੈਂ ਤਾਂ ਹੀ ਕਹਿਣਾ ਵੀ ਝੂਠੇ ਪੁਲਿਸ ਮੁਕਾਬਲੇ ਉੱਥੇ ਭੁੱਲੇ ਨਹੀਂ, ਉਹਨਾਂ ਨੂੰ ਸਜ਼ਾਵਾਂ ਅੱਜ ਹੋ ਰਹੀਆਂ ਨੇ, ਠੀਕ ਹੈ ਨਾ। ਇਸੇ ਕਰਕੇ ਸੂਬਾ ਸਿੰਘ ਦੇ ਕਤਲ ਦਾ ਪੰਜਾਬ 'ਚ ਚਾਅ ਮਨਾਇਆ ਗਿਆ। ਤਾਂ ਇਹ ਚੀਜ਼ਾਂ ਸਾਰੀਆਂ ਕੀ ਆ ਲੋਕਾਂ ਨੂੰ ਦੇਖਣੀਆਂ ਪੈਣਗੀਆਂ।
ਲੱਗਦਾ ਨਹੀਂ ਮਤਲਬ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ ਲੱਗਣਾ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਕਾਂਗਰਸ ਦੀ ਬੇੜੀ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਵੱਟੇ ਪਾ ਗਈਆਂ?
ਕਾਂਗਰਸ ਵਾਸਤੇ ਕਹਿੰਦੇ ਬਾਈ?
ਕਾਂਗਰਸ ਵਾਸਤੇ।
ਮੈਂ ਤੁਹਾਨੂੰ ਇਹੀ ਗੱਲ ਕਰਦਾ ਵੀ ਦੇਖੋ ਕਾਂਗਰਸ ਦੇ ਮੈਂ ਕਿ ਉਹਦੇ ਵੱਟੇ ਪਾਉਣ ਵਾਲੇ ਉਹ ਆਪਦੇ ਹੀ ਬੈਠੇ। ਹੁਣ ਚਿਦੰਬਰਮ ਦਾ ਬਿਆਨ ਹੀ ਮੈਂ ਕਿ ਉਹਨਾਂ ਨੂੰ ਬੜਾ ਭਾਰੀ ਪੈ ਰਿਹਾ। ਉਹਨੇ ਬਿਆਨ ਜਿਹੜਾ ਦਿੱਤਾ, ਹੁਣ ਲੋਕ ਕਹਿ ਰਹੇ ਆ ਕਿ ਉਹਦਾ ਕੀ ਆ ਮੁੰਡਾ ਫਸਿਆ ਪਿਆ, ਕੇਸਾਂ ਦੇ ਵਿੱਚ ਫਸਿਆ ਹੋਇਆ, ਬੀਜੇਪੀ ਨੂੰ ਖੁਸ਼ ਕਰਨ ਦਾ ਮਾਰੇ ਨੇ ਉਹ ਬਿਆਨ ਦਿੱਤੇ ਆ। ਪਰ ਯਾਰ ਮੈਂ ਕਹਿਣਾ ਵੀ ਆਪਾਂ ਉਹ ਚੀਜ਼ ਨੂੰ ਨਾ ਦੇਖੀਏ, ਪੰਜਾਬ ਦੇ ਲੋਕ ਨਹੀਂ ਜਾਣਦੇ। ਮੈਂ ਕਹਿਣਾ ਅਸੀਂ ਇੱਥੇ ਬੈਠੇ ਆ ਬਠਿੰਡੇ ਜ਼ਿਲ੍ਹੇ 'ਚ, ਸਾਨੂੰ ਓਨਾ ਨਹੀਂ ਪਤਾ ਜਿੰਨਾ ਉਹਨਾਂ ਲੋਕਾਂ ਨੂੰ ਪਤਾ ਜਿਨ੍ਹਾਂ ਨੇ ਕਿ ਉਹ ਦੌਰ ਹੰਢਾਇਆ, ਉਹ ਦੌਰ ਨੂੰ ਲੋਕ ਭੁੱਲੇ ਨਹੀਂ। ਦੂਜੀ ਗੱਲ ਇਹ ਆ ਬਈ ਜਸ਼, ਜਿਹੜੀ ਵੋਟ ਪੈਂਦੀ ਆ ਨਾ, ਪਿਛਲੇ ਸਮੇਂ ਲੰਮੇ ਸਮੇਂ 'ਚ ਆਪਾਂ ਇੱਕ ਚੀਜ਼ ਦੇਖਿਆ ਵੀ ਵੋਟ ਕੀ ਆ, ਲੋਕ ਜਾਂ ਤਰਸ ਨਾਲ ਪਾਉਂਦੇ ਆ, ਲੋਕ ਗੁੱਸੇ ਨਾਲ ਪਾਉਂਦੇ ਆ, ਲੋਕ ਲਾਲਚ ਨਾਲ ਪਾਉਂਦੇ ਆ ਜਾਂ ਲੋਕ ਡਰ ਨਾਲ ਪਾਉਂਦੇ ਆ। ਚਾਰ ਚੀਜ਼ਾਂ ਕੀ ਆ ਦੇਖ ਕੇ ਵੋਟ ਪੈਂਦੀ ਆ। ਹੁਣ ਇੱਥੇ ਕੀ ਆ ਡਰ ਦਾ ਮਾਹੌਲ ਅੱਜ ਹੈ ਨਹੀਂ, ਕਿਉਂਕਿ ਸਾਲ ਕੁ ਰਹਿ ਗਿਆ, ਡਰਦਾ ਕੋਈ ਨਹੀਂ। ਤਾਂ ਮੈਂ ਕਿ ਜੇ ਆਪਾਂ ਕਰੀਏ ਲਾਲਚ ਬਸ, ਲਾਲਚ ਬਸ ਇਹ ਆ ਵੀ ਇੱਕ ਸਾਲ ਦੇ ਵਿੱਚ ਜੇ ਕਿਸੇ ਤੋਂ ਕੰਮ ਲੋਕਾਂ ਨੇ ਵੱਧ ਤੋਂ ਵੱਧ, ਹੁਣ ਕੰਮ ਲੋਕਾਂ ਦੇ ਪੈਂਡਿੰਗ ਬਹੁਤ ਪਿਆ, 4 ਸਾਲ ਦਾ ਡੱਕਾ ਨਹੀਂ ਟੁੱਟਿਆ, ਉਹਦੇ ਕਿੱਟ ਨਹੀਂ ਲੱਗੀ, ਤਾਂ ਹੁਣ ਜਿਹੜੇ ਲੋਕ ਕੰਮ ਕਰਾ ਜਾਣਗੇ, ਲੋਕ ਇਹ ਲਾਲਚ ਬਸ ਉੱਥੇ ਵੋਟ ਮੈਂ ਕਹਿਣਾ ਸੱਤਾ ਧਿਰ ਨੂੰ ਵੀ ਪਾਉਣਗੇ, ਠੀਕ ਹੈ ਨਾ। ਉਦੋਂ ਬਾਅਦ ਜੇ ਤਰਸ ਦੇ ਆਧਾਰ ਤੇ ਲਾਈਏ ਤਾਂ ਤਰਸ ਦੇ ਆਧਾਰ ਤੇ ਜਿਵੇਂ ਪਹਿਲਾਂ ਅਸੀਂ ਗੱਲ ਕਰਦੇ ਹਾਂ, ਹੁਣ ਜੇ ਆਪਾਂ ਕਹੀਏ ਮੈਂ ਕਹਿਣਾ ਵੀ ਅੰਮ੍ਰਿਤਪਾਲ ਫੈਕਟਰ ਨਹੀਂ ਓਨਾ ਕੰਮ ਕਰੂਗਾ। ਹੁਣ ਫੈਕਟਰ ਕੀ ਆ, ਸੰਦੀਪ ਦੀ ਕੋਈ ਸ਼ਹਾਦਤ ਛੋਟੀ ਨਹੀਂ। ਹੁਣ ਅੰਮ੍ਰਿਤਪਾਲ ਦੇ ਸਵਾਲ ਬੜੇ ਉੱਠਦੇ ਆ, ਹਰੀਨੌ ਦੇ ਭੋਗ ਦੇ ਉੱਤੇ ਜੋ ਕੁਝ ਬੋਲਿਆ ਗਿਆ ਅੰਮ੍ਰਿਤਪਾਲ ਦੇ ਮਾ ਕੇ ਨਾਲ ਦੇ ਟੋਲੇ ਬਾਰੇ, ਅੰਮ੍ਰਿਤਪਾਲ ਬਾਰੇ ਜਿਹੜੇ ਕਹਿੰਦੇ ਗੱਲਾਂ ਕੀਤੀਆਂ ਲੋਕਾਂ ਨੇ ਕਹਿ ਕਹਿ ਕੇ, ਤਾਂ ਮੈਂ ਕਹਿਣਾ ਵੀ ਉਹ ਚੀਜ਼ਾਂ ਨਹੀਂ ਜਾਂਦੀਆਂ, ਪਰ ਅਸਲ ਦੇ ਵਿੱਚ ਸੰਦੀਪ ਸਿੰਘ ਦੀ ਲੋਕ ਕੁਰਬਾਨੀ ਮੰਨ ਰਹੇ ਆ। ਮੈਂ ਇਹ ਵੀ ਕਹਿਣਾ ਕਿ ਕੀ ਆ ਪੰਜਾਬ ਦੇ ਕੀ ਆ ਉਸ ਦੌਰ ਦੇ ਜਿਹੜੇ ਮਾ ਕੇ ਇੱਕ ਮੁਜਰਮ ਸੀ, ਉਹਨੂੰ ਕਾਨੂੰਨ ਨੇ ਸਜ਼ਾ ਨਹੀਂ ਦਿੱਤੀ ਤਾਂ ਉਹਨੂੰ ਸਜ਼ਾ ਦੇਣ ਦੇ ਵਿੱਚ ਲੋਕਾਂ ਨੇ ਕਿ ਉਹ ਚੀਜ਼ ਨੂੰ ਅਜੇ ਤਾਜ਼ੀ ਘਟਨਾ ਹੋ ਕੇ ਹਟੀ ਆ, ਉਹ ਚੀਜ਼ ਦਾ ਲੋਕਾਂ ਦੇ ਮਨ ਤੇ ਅਸਰ ਹੈਗਾ। ਇਸ ਕਰਕੇ ਜੇ ਉੱਥੇ ਦੇਖਿਆ ਜਾਵੇ ਨਾ, ਅੱਜ ਦੀ ਘੜੀ ਜੇ ਦੇਖਿਆ ਜਾਵੇ, ਮਨਦੀਪ ਦਾ ਪੱਖ ਉੱਥੇ ਭਾਰੂ ਆ, ਲੋਕਾਂ 'ਚ ਬੇਬ ਵੀ ਬਣੀ ਦੀਂਦੀ ਆ, ਰਹਿੰਦਾ ਖੁੰਦਾ ਕੀ ਆ ਪੇਂਡੂ ਹਲਕਾ ਕੀ ਆ ਕਾਫੀ ਵੱਡਾ ਕੀ ਆ ਪੇਂਡੂ ਮਾ ਕੇ ਹੈਗੀ ਆ, 105 ਦੇ ਕਰੀਬ ਉੱਥੇ ਪਿੰਡ ਪੈਂਦੇ ਆ, 60 ਕੁ ਸ਼ਹਿਰੀ ਹਲਕੇ ਆ, ਬਾਕੀ ਲਗਭਗ 100 ਮੇਰੇ ਖਿਆਲ 'ਚ 62 ਦੇ ਕਰੀਬ ਜਿਹੜੇ ਹਲਕੇ ਹੈਗੇ ਉਹ ਪੇਂਡੂ ਹਲਕੇ ਨੇ। ਤੇ ਉਹਨਾਂ ਪੇਂਡੂ ਹਲਕਿਆਂ 'ਚ ਪਿਛਲੇ ਸਮੇਂ ਜਦੋਂ ਦੇਖਿਆ ਗਿਆ, ਮੈਂ ਕਹਿੰਦਾ ਅੰਮ੍ਰਿਤਪਾਲ ਦੀ ਇਲੈਕਸ਼ਨ ਦੇ ਵਿੱਚ ਵੀ ਦੇਖਿਆ ਲੋਕਾਂ ਨੇ ਵੋਟ ਕਿੰਨੀ ਵੋਟ ਪਾ ਕੇ ਉੱਥੋਂ ਕੀ ਆ ਇੱਕ ਪਾਸੜੀ ਵੋਟ ਪਈ ਆ। ਪਰ ਹੁਣ ਜਿਹੜਾ ਮੈਂ ਕਿ ਸਮੀਕਰਨ ਬਣੀ ਵੀ ਆ ਦੇਖੋ, ਤੇ ਕਾਂਗਰਸ ਆਪਣਾ ਅਕਾਲੀ ਦਲ ਦੇ ਕੈਂਡੀਡੇਟ ਨੂੰ ਇਗਨੋਰ ਨਹੀਂ ਕਰ ਸਕਦੇ। ਜਿਹੜੇ ਸੁਖਜਿੰਦਰ ਕੌਰ ਮਾ ਕੇ ਉੱਥੇ ਖੜੇ ਨੇ, ਠੀਕ ਹੈ ਨਾ, ਉਹ ਪ੍ਰੋਫੈਸਰ ਸਾਹਿਬ ਮਾ ਕੇ ਪ੍ਰਿੰਸੀਪਲ ਸਾਹਿਬ ਨੇ, ਮੈਂ ਕਿ ਉਹਨਾਂ ਦੇ ਉੱਤੇ ਦੇਖੋ ਐਲੀਗੇਸ਼ਨ ਉਹਨਾਂ ਦੇ ਵੀ ਲੱਗ ਰਹੇ ਆ, ਕਹਿੰਦੇ ਜੀ ਉਹਨਾਂ ਦਾ ਜਵਾਈ ਗੈਂਗਸਟਰ ਆ ਜੀ, ਬਾਹਰੋਂ ਪ੍ਰੈਸ਼ਰ ਪਾ ਰਿਹਾ।
ਪ੍ਰਿੰਸੀਪਲ ਨੇ, ਰਿਟਾਇਰਡ।
ਪਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਨੂੰ ਸਪੋਰਟ ਕਰਨ ਵਾਲੇ ਜਿਹੜੇ 45 ਸਰਪੰਚਾਂ ਦਾ ਧੜਾ ਸੀ, ਉਹ ਅੱਜ ਕਿੱਧਰ ਖੜਾ? ਅਕਾਲੀ ਦਲ ਨਾਲ ਖੜ ਗਿਆ। ਜਿਹੜੇ ਬਾਗੀ ਮਾ ਕੇ ਸਰਪੰਚਾਂ ਨਾਲ ਧੜੇ ਨੇ, 45 ਮੌਜੂਦਾ ਸਰਪੰਚ ਨੇ, 8 ਦੇ ਕਰੀਬ ਕਾਉਂਸਲਰ ਆ ਜਿਹੜੇ ਮੈਂ ਕਿ ਸ਼ਹਿਰ ਦੇ ਕਾਉਂਸਲਰ ਹੈਗੇ ਆ, ਉਹ ਸਾਰੇ ਬੰਦਿਆਂ ਨੇ ਜਿਹੜਾ ਕੈਂਡੀਡੇਟ ਮਾ ਕੇ ਦਿੱਤੇ ਆ, ਠੀਕ ਹੈ ਨਾ, ਬੀਬੀ ਸੁਖਜਿੰਦਰ ਕੌਰ ਜਿਹੜੇ ਮਾ ਕੇ ਦਿੱਤੇ ਆ, ਉਹ ਉਹਨਾਂ ਵੱਲੋਂ ਦਿੱਤੇ ਗਏ ਆ। ਤਾਂ ਉਹ ਕਿਤੇ ਨਾ ਕਿਤੇ ਜਿਹੜੀ ਸਪੋਰਟ ਹੈਗੀ ਆ, ਪੰਥਕ ਵੋਟ ਦੇਖੋ ਦੋ ਤਰ੍ਹਾਂ ਦੇ ਵਿੱਚ ਡਿਵਾਈਡ ਹੋਈ ਆ। ਉੱਥੇ ਲਗਭਗ ਇਸ ਟਾਈਮ ਤਿਕੋਣਾ ਮੁਕਾਬਲਾ। ਕਾਂਗਰਸ ਕਰੀਏ, ਕਾਂਗਰਸ ਮੈਂ ਕਹਿਣਾ ਗੇਮ 'ਚ ਵੀ ਬਾਹਰ ਆ, ਪੰਥਕ ਹਲਕਾ, ਇਸੇ ਕਰਕੇ ਸਿਮਰਨਜੀਤ ਮਾਨ ਨੇ ਵੀ ਉਹੀ ਹਲਕਾ ਕੀ ਆ ਚੂਜ਼ ਕੀਤਾ ਸੀ ਉਦੋਂ, ਠੀਕ ਹੈ ਨਾ। ਉਦੋਂ ਬਾਅਦ ਵੀ ਆਪਾਂ ਦੇਖਦੇ ਵੀ ਪੰਥਕ ਵੋਟ ਉੱਥੇ ਨਿਕਲਦੀ ਰਹੀ ਆ, ਅਕਾਲੀ ਦਲ ਭਾਰੂ ਰਿਹਾ। ਕੈਰੋਂ ਪਰਿਵਾਰ ਦਾ ਬੜਾ ਵੱਡਾ ਰੋਲ ਆ ਉਸ ਹਲਕੇ 'ਚ। ਜਿਹੜਾ ਹੁਣ ਅਸੀਂ ਅਕਾਲੀ ਉਮੀਦਵਾਰ ਦੀ ਗੱਲ ਕਰਦੇ ਹਾਂ, ਜਿਹੜਾ ਅਕਾਲੀ ਦਲ 'ਚੋਂ ਸੌਰੀ ਆਪਣਾ ਆਪ 'ਚ ਗਿਆ ਹਰਮੀਤ ਸੰਧੂ, ਤਿੰਨ ਵਾਰ ਦਾ ਬਾਈ ਜੀ ਐਮਐਲਏ ਆ ਉਹ, ਇੱਕ ਵਾਰ ਆਜ਼ਾਦ ਜਿੱਤਦਾ, ਦੋ ਵਾਰ ਕੀ ਆ, ਹਾਲਾਂਕਿ ਉਹਦੇ ਤੇ ਵੀ ਕੀ ਆ ਮੈਂ ਕਹਿੰਦਾ ਡਰੱਗ ਦੇ ਮੈਂ ਕਿਹਾ ਐਲੀਗੇਸ਼ਨ ਲੱਗ ਰਿਹਾ, ਉਹਦੀ ਕਹਿੰਦੇ ਗੱਡੀ 'ਚੋਂ 2 ਕਿਲੋ ਮੈਂ ਹੈਰੋਇਨ ਫੜੀ ਜਾਂਦੀ ਆ, ਤੇ ਇੱਕ ਵਾਰ ਕਹਿੰਦੇ ਉਹਦੇ ਘਰੋਂ ਫੜੀ ਗਈ ਜੀ।
ਹਰਮੀਤ ਸੰਧੂ,
ਇਹ ਐਲੀਗੇਸ਼ਨ ਉਹਨਾਂ ਤੇ ਵੀ ਲੱਗਦੇ ਆ, ਜਿਹੜੇ ਕਿ ਇਹ ਨਹੀਂ ਪਤਾ ਕਿਉਂਕਿ ਪਰਚਾ ਦਰਜ ਕਹਿੰਦੇ ਕੋਈ ਹੋਇਆ ਨਹੀਂ, ਹਵਾ ਦੇ ਵਿੱਚ ਸਾਰਾ ਕੁਝ ਹੈਗਾ। ਪਰ ਕਿਤੇ ਨਾ ਕਿਤੇ ਉਸ ਬੈਲਟ ਦੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਅੱਜ ਵੀ ਪੁੱਤਾਂ ਦਾ ਘਾਣ ਹੋ ਰਿਹਾ। ਸਭ ਤੋਂ ਵੱਡੇ ਕੀ ਆ, ਉਸ ਬੈਲਟ ਦੇ ਲੋਕ ਗੈਂਗਸਟਰ ਬਣ ਰਹੇ ਆ। ਗੈਂਗਸਟਰ ਬੰਦਾ ਬਣਦਾ ਕਦੋਂ ਆ? ਸ਼ੌਂਕ ਕਿਸੇ ਨੂੰ ਹੈਗਾ ਬਈ, ਮਜਬੂਰੀ 'ਚ ਕੀ ਆ ਲੋਕਾਂ ਨੇ ਹਥਿਆਰ ਚੱਕੇ ਆ।
ਇੱਕ ਗੱਲ ਹੋਰ ਦੱਸੋ, ਜਿਵੇਂ ਹਰਮੀਤ ਸੰਧੂ ਦੀ ਤੁਸੀਂ ਗੱਲ ਕਰੇ, ਜਦੋਂ ਹਰਮੀਤ ਸੰਧੂ ਤੇ ਇਹ ਇਲਜ਼ਾਮਾਂ ਦੀ ਗੱਲ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਕਰਦੇ ਨੇ, ਜਦੋਂ ਹਰਮੀਤ ਸੰਧੂ ਆਮ ਆਦਮੀ ਪਾਰਟੀ ਚ ਆਉਂਦੇ ਨੇ ਤਾਂ ਉਦੋਂ ਵੀ ਵਿਰੋਧਤਾ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਕਿ ਇਹ ਤਾਂ ਇਹਨਾਂ ਦੇ ਸੰਬੰਧ ਤਾਂ ਨਸ਼ੇ ਦੇ ਨਾਲ ਨੇ, ਇਹਨਾਂ ਦੇ ਸੰਬੰਧ ਤਾਂ ਬਿਕਰਮ ਮਜੀਠੀਆ ਦੇ ਨਾਲ ਨੇ, ਇਹਨਾਂ ਦੇ ਖਿਲਾਫ ਤਾਂ ਅਸੀਂ ਲੜਦੇ ਰਹੇ ਹਾਂ, ਇੱਦਾਂ ਕਰਦੇ ਰਹੇ, ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈਗਾ ਜੁਆਇਨ ਕਰ ਲਿਆ, ਇਹਨਾਂ ਨੂੰ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਪਾਰਟੀ ਦੇ ਵਿੱਚ। ਲੱਗਦਾ ਕਿ ਉਹ ਚੀਜ਼ ਵੀ ਕਿਤੇ ਨਾ ਕਿਤੇ ਸੱਤਾ ਧਿਰ ਤੇ ਆਮ ਆਦਮੀ ਪਾਰਟੀ ਤੇ ਭਾਰੂ ਹੋਊਗੀ, ਜਿਹੜੇ ਆਪਦੇ ਪੁਰਾਣੇ ਵਰਕਰ ਇਹਨਾਂ ਦੇ ਖਿਲਾਫ ਹੋ ਗਏ ਹਰਮੀਤ ਸੰਧੂ ਦੇ ਆਉਣ ਤੋਂ ਬਾਅਦ ਤੇ ਟਿਕਟ ਤੋਂ ਬਾਅਦ?
ਦੇਖੋ ਬਈ, ਪਹਿਲਾਂ ਵੀ ਆਪਾਂ ਜਾਂ ਜਿੱਥੇ ਵੀ ਦੇਖਿਆ ਨਾ ਵਿਰੋਧ ਹੁੰਦਾ ਹੀ ਹੁੰਦਾ ਜਦੋਂ ਕਿਰਾ ਟਿਕਟ ਦਿੱਤੀ ਜਾਂਦੀ ਆ। ਪਰ ਮੈਂ ਕਹਿਣਾ ਵੀ ਇੱਕ ਤਾਂ ਪਹਿਲੀ ਗੱਲ ਤਾਂ ਸ਼ਰਮ ਦੀ ਗੱਲ ਇਹਨਾਂ ਵਾਸਤੇ ਇਹ ਹੈ ਵੀ ਇਹਨਾਂ ਤੋਂ ਅਜੇ ਤੱਕ ਕੇਡਰ ਹੀ ਨਹੀਂ ਤਿਆਰ ਕੀਤਾ ਗਿਆ। ਆਮ ਮੈਂ ਕਿਹਾ ਆਮ ਪਾਰਟੀ ਨੂੰ ਆਇਆਂ ਨੂੰ ਬਹੁਤ ਟਾਈਮ ਹੋ ਗਿਆ, 4 ਸਾਲ ਪਾਵਰ 'ਚ ਵੀ ਰਹਿ ਗਏ। ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ ਸਾਰੀਆਂ ਬਾਈ ਇਲੈਕਸ਼ਨਾਂ 'ਚ ਕੈਂਡੀਡੇਟ ਕੀ ਉਧਾਰੇ ਲੈਣੇ ਪਏ ਆ। ਇਖਲਾਕੀ ਤੌਰ ਤੇ ਤਾਂ ਬਿਲਕੁਲ ਹੀ ਖਤਮ ਆ ਪਾਰਟੀ ਜੇ ਆਪਾਂ ਕਹੀਏ। ਹੁਣ ਵੱਡੀ ਗੱਲ ਇਹ ਹੈ ਯਾਰ, ਮੈਨੂੰ ਐਂ ਦੱਸ ਦਿਓ ਕਿਹੜਾ ਪਿਛਲੀਆਂ ਜਿੰਨੀਆਂ ਵੀ ਆਪਣਾ ਬਾਈ ਇਲੈਕਸ਼ਨਾਂ ਹੋਈਆਂ, ਠੀਕ ਹੈ ਨਾ, ਉਦੋਂ ਬਿਨਾਂ ਰਾਜ ਸਭਾ 'ਚ ਜਿਹੜੇ ਭੇਜੇ ਗਏ ਆ, ਕਿਹੜਾ ਬੰਦਾ ਜਿਹੜਾ ਦਰੀਆਂ ਝਾੜਦਾ ਸੀ, ਕਿਹੜਾ ਬੰਦਾ ਉਹਨਾਂ 'ਚੋਂ ਆਮ ਆ? ਰੌਲਾ ਤਾਂ ਇਹ ਆ ਵੀ ਇਹਨਾਂ ਨੇ ਜਿਹੜੇ ਮਾ ਕੇ ਬੰਦੇ ਇੱਥੇ ਆਏ ਆ, ਠੀਕ ਹੈ ਨਾ, ਦੂਜੀਆਂ ਪਾਰਟੀ, ਪਰ ਰੌਲਾ ਇਹ ਆ ਵੀ ਇਹਨਾਂ ਨੂੰ ਕੁਐਸਚਨ ਕੋਈ ਨਹੀਂ ਕਰ ਸਕਦਾ। ਇਹ ਕੁਐਸਚਨ ਲੋਕ ਕਰਨ ਤਾਂ ਕਰਨ, ਪਾਰਟੀਆਂ ਕਿਵੇਂ ਕਰਨਗੀਆਂ, ਉਹਨਾਂ ਦੇ ਵੀ ਕੱਢੇ ਵੱਢੇ ਉਹਨਾਂ ਨੇ ਲਏ ਵੇ ਆ ਦੂਜਿਆਂ ਦੇ। ਰੌਲਾ ਵੀ ਇਖਲਾਕ ਤਾਂ ਪਾਰਟੀਆਂ 'ਚ ਤਾਂ ਖਤਮ ਹੋ ਗਿਆ, ਲੋਕਾਂ ਕੋਲੇ ਇਖਲਾਕ ਹੈਗਾ ਕਿ ਨਹੀਂ ਇਹ ਗੱਲ ਦਾ ਸਵਾਲ ਆ। ਸਿਵਲ ਸੁਸਾਇਟੀ ਕੋਲੇ ਕਿ ਇਖਲਾਕ ਹੈਗਾ ਕਿ ਨਹੀਂ? ਅੱਜ ਲੋੜ ਕੀ ਆ ਸਿਵਲ ਸੁਸਾਇਟੀਜ਼ ਨੂੰ, ਜਾਂ ਜਿਹੜੀਆਂ ਵੀ ਉੱਥੇ ਮੈਂ ਕਹਿਣਾ ਵੀ ਹੋਰ ਕਿਸਾਨ ਜਥੇਬੰਦੀਆਂ ਨੇ ਜਾਂ ਹੋਰ ਜਥੇਬੰਦੀਆਂ ਜਿਹੜੀਆਂ ਧਿਰਾਂ ਉੱਥੇ ਲੜਾਈ ਲੜ ਰਹੀਆਂ ਨੇ, ਮੈਂ ਕਹਿਣਾ ਵੀ ਅੱਜ ਉੱਥੇ 5-7 ਥਾਵਾਂ ਤੇ ਖੁੱਲ੍ਹਾ ਇਕੱਠ ਕਰਕੇ ਸਾਰੇ ਕੈਂਡੀਡੇਟ ਨੂੰ ਸੱਦ ਕੇ ਸਵਾਲ ਉਹ ਕਰਨ।
ਠੀਕ ਹੈ ਨਾ? ਅੱਜ ਸਵਾਲ ਮੈਂ ਕਹਿਣਾ ਜ਼ਿਆਦਾਤਰ interviews ਵੀ ਪੱਤਰਕਾਰਾਂ ਨੂੰ ਪੇਡ interview ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਪੈਸੇ ਵੀ ਦਿੱਤੇ ਜਾਂਦੇ ਆ, ਸਿਰਫ ਸਵਾਲ ਉਹੀ ਕੀਤੇ ਜਾਂਦੇ ਜਿਹੜੇ ਉਹਨਾਂ ਨੂੰ ਕੀ ਆ ਮੈਂ ਕਿ ਵਫਾ ਕਰਦੇ ਹੁੰਦੇ ਆ, ਉਹਨਾਂ ਦੀ ਸਿਆਸਤ ਨੂੰ ਮੈਂ ਕਿ ਕੀ ਆ ਲੋਟ ਆਉਂਦੇ ਹੁੰਦੇ ਆ। ਤਾਂ ਮੈਂ ਇਹੀ ਗੱਲ ਕਰਦਾ ਵੀ ਅੱਜ ਦੇਖੋ ਇਖਲਾਕੀ ਤੌਰ ਤੇ ਜਦੋਂ ਦੂਜੀਆਂ ਪਾਰਟੀਆਂ ਖਤਮ ਹੋ ਗਈਆਂ, ਠੀਕ ਹੈ ਨਾ, ਜਿਵੇਂ ਆਪਾਂ ਕਹਿੰਦੇ ਵੀ ਦੋਨੇ ਕੰਜਰ ਨੇ, ਠੀਕ ਹੈ ਨਾ, ਘੱਟ ਕੰਜਰ ਦੀ ਚੋਣ ਕਰਨ ਵਾਲਾ ਸਵਾਲ ਹੋ ਗਿਆ। ਉਹਨਾਂ ਇਸ ਦੇ ਦੌਰਾਨ ਜੇ ਮੈਂ ਕਹਿਣਾ ਲੋਕਾਂ ਦੇ ਕਿਤੇ ਨਾ ਕਿਤੇ ਮੈਂ ਕਹਿਣਾ ਵੀ ਤਰਸ ਦੇ ਆਧਾਰ ਤੇ ਜਾਂ ਲੋਕਾਂ ਦੇ ਵਿੱਚ ਥੋੜਾ ਬਹੁਤਾ ਮੈਂ ਕਿ ਹੋਇਆ, ਠੀਕ ਹੈ ਨਾ, ਜਿਵੇਂ ਪਿਛਲੇ ਟਾਈਮ 'ਚ ਦੇਖਿਆ ਤਾਂ ਉਸ ਦੇ ਹਿਸਾਬ ਨਾਲ ਆਪਾਂ ਨੂੰ ਅੱਜ ਮਨਦੀਪ ਦਾ ਪੱਖ ਕੀ ਆ ਭਾਰੂ ਲੱਗਦਾ ਅੱਜ ਦੀ ਘੜੀ। ਪਰ ਮੈਂ ਕਹਿਣਾ ਵੀ ਇਹ ਸਿਆਸਤ ਬੜੀ ਵੱਡੀ ਤਿਲਕਣ ਆ, ਇੱਕ ਬਿਆਨ ਤੁਹਾਨੂੰ ਇਹ ਨਹੀਂ ਪਤਾ ਵੀ ਕਿੱਥੇ ਲਿਜਾ ਕੇ ਖੜਾ ਕਰਦੇ। ਹਾਲਾਂਕਿ ਮੈਂ ਕਹਿਣਾ ਵੀ ਮਨਦੀਪ ਸਿੰਘ ਆਪਦੇ ਆਪ ਨੂੰ ਹਰ ਪਾਸਿਓਂ ਕੋਨੇ ਬਚਾ ਕੇ ਚੱਲ ਰਿਹਾ। ਉਹਦੀ interview ਜੋ ਆਪਾਂ ਨੋਟ ਕਰਦੇ ਹਾਂ ਤਾਂ ਉਹ ਇਹ ਗੱਲ ਕੀ ਆ ਵਾਰ-ਵਾਰ ਮੈਂ ਕਿ ਉਭਾਰ ਰਿਹਾ ਵੀ ਮੈਂ ਕਿਸੇ ਇੱਕ ਧਿਰ ਦਾ ਕੈਂਡੀਡੇਟ ਨਹੀਂ ਹਾਂ। ਵਾਰਸ ਪੰਜਾਬ ਬੇਸ਼ੱਕ ਅੱਜ ਦਾਅਵਾ ਕਰੇ ਵੀ ਸਾਡਾ ਕੈਂਡੀਡੇਟ ਆ, ਬੇਸ਼ੱਕ ਕੀ ਅੱਜ ਮੈਂ ਕਹਿਣਾ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹ ਆਪਦਾ ਦਾਅਵਾ ਕਰੇ ਵੀ ਸਾਡਾ ਬਣਾਇਆ ਹੋਇਆ। ਮੈਂ ਕਹਿਣਾ ਵੀ ਉਹ ਹੋਰ ਵੀ ਜਿਹੜੇ ਮੈਂ ਕਿ ਧਿਰਾਂ ਉਹਨੂੰ ਸਪੋਰਟ ਕਰ ਰਹੀਆਂ ਨੇ, ਉਹ ਸਾਰੀਆਂ ਬੇਸ਼ੱਕ ਦਾਅਵੇ ਕਰੀ ਜਾਂਦੇ, ਪਰ ਉਹ ਕਿਤੇ ਨਾ ਕਿਤੇ ਆਪਦੇ ਬੋਚਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹਨੂੰ ਸਿਆਸਤ ਦਾ ਐਡਾ ਐਕਸਪੀਰੀਅੰਸ ਹੈ ਨਹੀਂ। ਪਰ ਕਿਤੇ ਨਾ ਕਿਤੇ ਐਕਸਪੀਰੀਅੰਸ ਬੰਦੇ ਉਹਦੇ ਨਾਲ ਜ਼ਰੂਰ ਖੜ ਗਏ ਆ। ਜਿਹੜਾ ਪੁਰਾਣਾ ਅਕਾਲੀ ਦਲ ਆ, ਰਖੜੇ ਵਰਗੇ ਜਿਹੜੇ ਵੀ ਮੈਂ ਕਿ ਨਾਲ ਮੈਂ ਕਿ ਧਿਰ ਆਈ ਆ, ਚੰਦੂ ਮਾਜਰੇ ਵਰਗੇ ਲਾ ਲਓ, ਜਿਹੜੇ ਹੋਰ ਧਿਰਾਂ ਨੇ, ਉਹਨਾਂ ਦੇ ਵਿੱਚ ਪੁਰਾਣੇ ਐਕਸਪੀਰੀਅੰਸ ਉਹਨਾਂ ਕੋਲੇ ਵੀ ਹੈਗੇ ਆ। ਪਰ ਗਾਹਾਂ ਜਿਹੜੇ ਬੰਦੇ ਆ ਉਹ ਵੀ ਸਾਰੇ ਐਕਸਪੀਰੀਅੰਸਡ ਆ। ਆਮ ਆਦਮੀ ਪਾਰਟੀ ਨੇ ਵੀ ਕੀ ਆ, ਉਹਨਾਂ ਨੂੰ ਪਤਾ ਸੀ ਕਿ ਸਾਨੂੰ ਵੀ ਐਕਸਪੀਰੀਅੰਸ ਵਾਲਾ ਬੰਦਾ ਚਾਹੀਦਾ। ਤਿੰਨ ਵਾਰ ਦਾ ਐਮਐਲਏ ਦਾ ਕੋਈ ਕੇਡਰ ਛੋਟਾ ਨਹੀਂ ਹੁੰਦਾ, ਲੋਕਾਂ ਦੇ ਕੰਮ ਵੀ ਕੀਤੇ ਹੋਣਗੇ। ਅਗਲਾ ਭਾਈ ਪਾਵਰ 'ਚ ਵੀ ਰਿਹਾ ਜਦੋਂ ਕੀ ਆ ਉਹਨਾਂ ਦੀ ਪੂਰੀ ਤੂਤੀ ਬੋਲਦੀ ਸੀ ਉਸ ਟਾਈਮ ਤੇ, ਜਦੋਂ ਪਾਵਰ 'ਚ ਰਿਹਾ ਹੋਵੇ ਬੰਦਾ।
ਤੁਸੀਂ ਕੰਮ ਕਰਨ ਦੀ ਗੱਲ ਕਰੀਏ, ਹੁਣ ਵੀ ਹਰਮੀਤ ਸੰਧੂ ਇੱਕ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਆਹ ਪਿੰਡ ਦੇ ਵਿੱਚ ਆਹ ਸਮੱਸਿਆਵਾਂ, ਆਹ ਸ਼ਹਿਰ ਦੇ ਵਿੱਚ ਆਹ ਸਮੱਸਿਆਵਾਂ ਨੇ, ਆਹ ਹੱਲ ਕਰਾਂਗੇ, ਆਹ ਹੱਲ ਕਰਾਂਗੇ, ਆਹ ਹੱਲ ਕਰਾਂਗੇ। ਤਾਂ ਇੱਕ ਸਵਾਲ ਤਾਂ ਸੱਤਾ ਧਿਰ ਦੀ ਵੀ ਖੜਾ ਹੁੰਦਾ ਕਿ ਹੁਣ ਤੱਕ ਐਮਐਲਏ ਕਸ਼ਮੀਰ ਸਿੰਘ ਸੋਹਲ ਉਹਨਾਂ ਦੀ ਪਾਰਟੀ ਵੱਲੋਂ ਹੀ ਰਹੇ ਨੇ, ਫਿਰ ਕੀ ਹੁਣ ਤੱਕ 3 3.5 ਸਾਲਾਂ ਦੇ ਵਿੱਚ ਉਹਨਾਂ ਲੋਕਾਂ ਦੇ ਕੰਮ ਉਹ ਕਰਵਾ ਹੀ ਨਹੀਂ ਸਕੇ? ਤੁਹਾਨੂੰ ਹੀ ਲੱਗਦਾ ਕਿ ਇਹ ਵੀ ਫਿਰ ਇੱਕ ਨਲਾਇਕੀ ਤੇ ਨਿਕੰਮਪਣੇ ਦੀ ਜਿਹੜੀ ਹੈਗੀ ਗੱਲ ਆ ਕਿ ਹੁਣ ਤੱਕ ਜਾਂ ਤਾਂ ਸਰਕਾਰ ਨੇ ਕੰਮ ਨਹੀਂ ਕਰਵਾਏ ਤੇ ਜਾਂ ਫਿਰ ਐਮਐਲਏ ਕਰਵਾ ਨਹੀਂ ਸਕੇ?
ਸਰਕਾਰ ਛੱਡੋ ਬਈ, ਆਪਾਂ ਗੱਲ ਜੇ ਆਪਾਂ ਸ਼ੁਰੂ ਕਰੀਏ ਨਾ, ਆਪਾਂ ਤਾਹਾਂ ਲੈ ਜੈਸੀ ਰਾਜਾ ਤੇ ਹੀ ਪਰਜਾ ਦੀ ਜੇ ਆਪਾਂ ਗੱਲ ਕਰੀਏ, ਇੱਕ ਬੰਦਾ ਕਹਿੰਦਾ ਸੀ ਮੈਂ ਪੰਜਾਬ ਦੀ ਨਬਜ ਜਾਣਦਾ, ਠੀਕ ਹੈ ਨਾ, ਪਰ ਉਹਦੀ ਨਬਜ ਕੀ ਆ ਦਿੱਲੀ ਵਾਲੇ ਦੱਬ ਕੇ ਬਹਿ ਗਏ, ਉਹ ਤਾਂ ਹੁਣ ਕੁਝ ਕਰਨ ਜੋਗਾ ਨਹੀਂ। ਗਾਹਾਂ ਜਿਹੜੇ ਥੱਲੜੇ ਸੀਗੇ 94 ਮੈਂ 95 ਜਿਹੜੀਆਂ ਲੋਥਾਂ ਨੇ, ਮੈਂ ਲੋਥਾਂ ਤਾਂ ਸ਼ਬਦ ਵਰਤਦਾ ਕਿਉਂਕਿ ਉਹਨਾਂ ਨੇ ਪਿਛਲੇ ਟਾਈਮ ਦੇ ਵਿੱਚ 4 ਸਾਲ ਟੱਪ ਗਏ ਯਾਰ। 4 ਸਾਲ ਦੇ ਵਿੱਚ ਮੈਨੂੰ ਤੁਸੀਂ ਇੱਕ ਵੀ ਐਮਐਲਏ ਦਾ ਕਿਸੇ ਮੁੱਦੇ ਤੇ ਆਪਦੀ ਆਪ ਦਿੱਤਾ ਬਿਆਨ ਦਿਖਾ ਦਿਓ। ਪੰਜਾਬ ਦੇ ਵਿੱਚੋਂ ਪੰਜ ਸੱਤ ਮੂੰਹ ਦਿਮਾਗੇ ਬੰਦਿਆਂ ਦੇ ਬਿਆਨ ਆ ਰਹੇ ਆ ਕਿ ਉਹ 94 ਦੂਜੇ ਬੰਦੇ ਭਾਈ ਮੂੰਹ ਦੇਖਣ ਨੂੰ ਰੱਖੇ ਆ। ਆਪਦੇ ਏਰੀਏ 'ਚ ਤਾਂ ਘੱਟੋ ਘੱਟ ਕੀ ਆ ਮੰਗ ਉੱਥੇ ਠਾ ਹੀ ਸਕਦੇ ਸੀ ਨਾ, ਨਾ ਤਾਂ ਕੋਈ ਉੱਥੇ ਵਿਧਾਨ ਸਭਾ 'ਚ ਬੋਲਦਾ। ਹੁਣ ਬੇਸ਼ੱਕ ਕੀ ਆ ਮੈਂ ਕਹਿੰਦਾ ਵੀ ਇਹ ਬੰਦਾ ਇੱਥੋਂ ਇਹਨਾਂ ਦਾ ਜਿੱਤ ਵੀ ਜਾਵੇ, ਠੀਕ ਹੈ ਨਾ, ਜਿਹੜਾ ਮੈਂ ਕਿ ਅਕਾਲੀ ਦਲ ਚੋਂ ਧਾਰਾ ਲਿਆ ਹੋਇਆ ਹਰਮੀਤ ਸੰਧੂ, ਮੈਂ ਕਹਿੰਦਾ ਜਿਹੜਾ ਧਾਰਾ ਲਿਆ ਹੋਇਆ ਬੰਦਾ ਜਿੱਤ ਕੇ ਉੱਥੇ ਭੇਜ ਵੀ ਦੇਵਾਂਗੇ। ਇੱਕ ਵਿਧਾਨ ਸਭਾ ਸੈਸ਼ਨ ਰਹਿ ਗਿਆ, ਸਿਰਫ ਇੱਕ ਬਜਟ ਹੋਰ ਆਉਣਾ, ਤੇ ਪਿਛਲਿਆਂ ਨੇ ਕੀ ਮਾ ਕੇ ਪੱਟ ਲਿਆ, ਪੂਛ ਪੱਟ ਲਈ ਕਿਸੇ ਨੇ ਕਿਸੇ ਦੀ, ਕੀ ਮਾ ਕੇ ਕਿਸੇ ਨੇ ਆਪਦੇ ਉਹਦੇ ਵਾਸਤੇ ਹਲਕੇ ਵਾਸਤੇ ਲੈ ਲਿਆ। ਜਿਹੜਾ ਕੁਝ ਚੱਲ ਰਿਹਾ ਉੱਥੇ ਅੰਨੀ ਨੂੰ ਬੋਲਾ ਘੜੀਸੀ ਫਿਰਦਾ, ਇੱਥੇ ਕੰਮ ਤਾਂ ਕਿਸੇ ਦਾ ਕੋਈ ਹੋਇਆ ਨਹੀਂ। ਹੁਣ ਮਸਲਾ ਤਾਂ ਇਹ ਰਹਿ ਗਿਆ ਵੀ ਪੰਜਾਬ ਦੇ ਵਿੱਚ ਕੀ ਆ ਲੋਕ ਜਜ਼ਬਾਤੀ ਹੈਗੇ ਆ, ਇਹ ਧਿਰ ਵੀ ਜਜ਼ਬਾਤੀ ਵੋਟਾਂ ਲੈ ਕੇ ਗਈ ਸੀ। ਉਦੋਂ ਬਾਅਦ ਜਿਹੜਾ ਮੈਂ ਕਹਿੰਦਾ ਬਰਨਾਲਾ ਮੈਂ ਕਿ ਸੌਰੀ ਸੰਗਰੂਰ ਬਾਈ ਇਲੈਕਸ਼ਨ ਹੁੰਦੀ ਹੈ ਐਮਪੀ ਦੀ, ਨਾਲ ਦੀ ਨਾਲ ਹੀ ਕੀ ਆ ਵੋਟਾਂ ਪੈ ਜਾਂਦੀਆਂ ਨੇ ਸਰਕਾਰ ਬਣੀ ਤੋਂ, ਪਰ ਉੱਥੇ ਕੀ ਆ ਲੋਕ ਪਲਟੀ ਮਰਵਾ ਦਿੰਦੇ ਆ ਮੈਂ ਕਿ ਸਰਕਾਰ ਦੀ। ਉਦੋਂ ਬਾਅਦ ਜਿੰਨੀਆਂ ਚੱਬੇ ਵਾਲੇ ਇਲੈਕਸ਼ਨ ਹੁੰਦੀ ਆ, ਹੋਰ ਜਿੱਥੇ ਵੀ ਇਲੈਕਸ਼ਨ ਹੋਈ ਆ, ਲੋਕਾਂ ਨੇ ਦੇਖੋ ਉਦੋਂ ਵੀ ਸਰਬਜੀਤ ਖਾਲਸੇ ਨੂੰ ਤੇ ਇਹਨੂੰ ਜਜ਼ਬਾਤੀ ਹੋ ਕੇ ਜਿਤਾਇਆ।
ਮੈਂ ਕਹਿਣਾ ਵੀ ਕਈ ਬੰਦੇ ਕਹਿੰਦੇ ਵੀ ਸੰਦੀਪ ਜੇਲ੍ਹ 'ਚ ਬੈਠਾ, ਹੋ ਸਕਦਾ ਅਸਰ ਨਾ ਬਣੇ, ਕਈ ਬੰਦੇ ਗੱਲਾਂ ਕਰਦੇ ਆ, ਪਰ ਭਾਈ ਇਹ ਉਹੀ ਧਰਤੀ ਆ ਜਿੱਥੇ ਮੈਂ ਕਹਿੰਦਾ ਵੀ ਵਿਮਲ ਕੌਰ ਖਾਲਸਾ ਵੀ ਜਿੱਤਦੀ ਆ, ਉਹਦਾ ਫਾਦਰ ਵੀ ਜਿੱਤਦਾ, ਮੈਂ ਕਹਿੰਦਾ, ਠੀਕ ਹੈ ਨਾ। ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਕੀ ਆ ਦਾਦਾ ਸੀ, ਉਹ ਵੀ ਇੱਥੋਂ ਕੀ ਆ ਬਠਿੰਡੇ ਤੋਂ ਇਲੈਕਸ਼ਨ ਜਿੱਤਦੇ ਆ। ਇਹ ਮੈਂ ਕਿ ਧਰਤੀ ਜਿਹੜੀ ਹੈਗੀ ਆ, ਇਹ ਆਪਦੇ ਸ਼ਹੀਦਾਂ ਦੀ ਕਦਰ ਕਰਦੀ ਆ, ਠੀਕ ਹੈ ਨਾ। ਜਿਹੜਾ ਮੈਂ ਕਿ ਲੋਕਾਂ ਦੇ ਮਨ ਦੇ ਵਿੱਚ ਵਸਿਆ ਹੋਇਆ, ਕਿਤੇ ਨਾ ਕਿਤੇ ਉਸ ਬੈਲਟ ਨੇ ਸੰਤਾਪ ਹੰਢਾਇਆ, ਉਸ ਸੰਤਾਪ ਦਾ ਦੋਖੀ ਬੰਦੇ ਨੂੰ ਸੋਧਣ ਵਾਲੇ ਬੰਦੇ ਨੂੰ ਲੋਕ ਸਪੋਰਟ ਦੇਖੋ ਕਰਨਗੇ ਉੱਥੇ।
ਇਹ ਗੱਲ ਹੋਰ ਆ, ਜਦੋਂ ਇਹ ਕਹਿੰਦੇ ਕਿ ਜਦੋਂ ਚੋਣ ਜਾਬਤਾ ਲੱਗ ਜੇ ਉਦੋਂ ਤਾਂ ਲੋਕਾਂ ਦੇ ਕੰਮ ਨਹੀਂ ਹੁੰਦੇ, ਲੋਕਾਂ ਦੇ ਕੰਮ ਰੁਕ ਜਾਂਦੇ ਆ, ਪਰ ਇੱਥੇ ਐਸਾ ਕੁਝ ਹੋ ਰਿਹਾ ਕਿ ਉਹ ਕਹਿੰਦੇ ਨੇ ਕਿ ਮੈਂ ਅਫਸਰ ਭੇਜ ਦੂੰ, ਕੱਲ੍ਹ ਨੂੰ ਆਹ ਭੇਜ ਦੂੰ, ਕੱਲ੍ਹ ਨੂੰ ਉਹ ਭੇਜ, ਤੁਹਾਡੇ ਕੰਮ ਹੋ ਜਾਣਗੇ। ਇੱਥੇ ਲੱਗਦਾ ਕਿ ਤਰਨਤਾਰਨ ਦੇ ਵਿੱਚ ਕੰਮ ਉਲਟਾ ਗੱਲ ਕੰਮ ਚੱਲ ਰਿਹਾ?
ਇਹ ਉਲਟਾ ਤਾਂ ਬਈ ਸਾਰੇ ਕਿਤੇ ਚੱਲਦਾ। ਦੇਖੋ ਇੱਥੇ ਇਲੈਕਸ਼ਨ ਕਮਿਸ਼ਨ ਕਿਤੇ ਨਾ ਕਿਤੇ ਅਸਲ ਜਿਹੜੀ ਇਲੈਕਸ਼ਨ ਹੁੰਦੇ ਨਾ, ਜਿਵੇਂ ਲੋਕਾਂ ਦੀ ਇੱਕ ਆਪਾਂ ਆਮ ਧਾਰਨਾ ਬਣ ਗਈ, ਕਹਿੰਦੇ ਜੀ ਸੈਮੀ ਫਾਈਨਲ ਆ, ਇਹ ਸੈਮੀ ਫਾਈਨਲ ਨਹੀਂ ਹੈ। ਇਹ ਬਾਈ ਕੀ ਆ, ਪਹਿਲਾ ਕੁਆਲੀਫਾਇਰ ਆ। ਆਪਾਂ ਕ੍ਰਿਕਟ 'ਚ ਜਾਣਦੇ ਆ ਕੀ ਆ, ਜਿਹੜੀਆਂ ਟੌਪ ਦੀਆਂ ਚਾਰ ਟੀਮਾਂ ਹੁੰਦੀਆਂ ਨਾ, ਜਿਹੜੀਆਂ ਕੀ ਆ ਪਹਿਲੀ ਤੇ ਦੂਜੇ ਨੰਬਰ ਵਾਲੀ ਟੀਮ ਹੁੰਦਾ, ਉਹਨਾਂ ਨੂੰ ਆਪਸ ਵਿੱਚ ਭਿੜਾਇਆ ਜਾਂਦਾ ਤੇ ਉਹਨਾਂ 'ਚੋਂ ਜਿਹੜੀ ਬੈਸਟ ਟੀਮ ਕੱਢੀ ਜਾਂਦੀ ਆ, ਉਹਨੂੰ ਇੱਕ ਮੌਕਾ ਹੋਰ ਦਿੱਤਾ ਜਾਂਦਾ, ਭਾਵੇਂ ਹਰ ਜੇ ਉਹ। ਫਿਰ ਕੀ ਆ, ਸੈਕੰਡ ਕੁਆਲੀਫਾਇਰ ਜੋ ਜਿੱਤੀ ਟੀਮ ਨਾਲ ਖੇਡਦੀ ਆ। ਮੈਂ ਕਹਿਣਾ ਵੀ ਇਹਦੇ ਵਿੱਚ ਕੀ ਆ, ਪਹਿਲੀ ਜਿਹੜਾ ਬੰਦਾ ਇਸ ਇਲੈਕਸ਼ਨ ਨੂੰ ਜਿੱਤਦਾ, ਪਹਿਲੀ ਗੱਲ ਤਾਂ ਉਹ ਟੀਮ ਸਿੱਧੀ ਫਾਈਨਲ 'ਚ ਬਾਗੀ। ਸਮਝ ਲਓ ਵੀ ਅਗਲੀ ਜਿਹੜੀ ਮੈਂ ਕਿ ਇਲੈਕਸ਼ਨ 27 ਵਾਲੀ ਹੋਣੀ ਆ, ਉਹਦੇ 'ਚ ਕੀ ਆ, ਮੇਨ ਵਿਰੋਧੀ ਧਿਰ ਉਹ ਪਾਰਟੀ ਨਿੱਤਰੂਗੀ ਜਿਹੜੀ ਕੀ ਆ ਇਸ ਇਲੈਕਸ਼ਨ ਦੇ ਵਿੱਚ ਮੈਂ ਕਿ ਜਿੱਤਦੀ ਆ, ਠੀਕ ਹੈ। ਉਦੋਂ ਬਾਅਦ ਜਿਹੜੀ ਦੂਜੀ ਮਾ ਕੇ ਪਾਰਟੀਆਂ ਆਪਸ ਵਿੱਚ ਭਿੜਨਗੀਆਂ। ਹੁਣ ਦੇਖੋ ਕਾਂਗਰਸ ਤੇ ਬੀਜੇਪੀ ਦਾ ਗੇਮ 'ਚੋਂ ਆਊਟ ਆ ਇਸ ਮਾ ਕੇ ਇਲੈਕਸ਼ਨ ਦੇ ਵਿੱਚ, ਠੀਕ ਹੈ। ਬੇਸ਼ੱਕ ਜਿਹੜੀ ਮਰਜ਼ੀ ਕਾਨਫਰੰਸ ਕਰੀ ਜਾਣ, ਉੱਥੇ ਪੰਥਕ ਹਲਕਾ ਹੈਗਾ, ਪੰਥਕ ਧਿਰਾਂ ਉੱਥੇ ਦੋ ਹੈਗੀਆਂ ਨੇ, ਤੀਜੀ ਕੀ ਆ ਸਰਕਾਰ ਹੈਗੀ ਆ ਜਿਹਦੇ ਕੋਲ ਹੱਥ 'ਚ ਪਾਵਰ ਹੈਗੀ ਆ। ਇਹਨਾਂ ਤਿੰਨਾਂ ਦਾ ਆਪਸ ਵਿੱਚ ਭੇੜ ਹੋਣਾ, ਉਸ ਭੇੜ ਦੇ ਵਿੱਚੋਂ ਨਿੱਤਰੂ ਕੌਣ, ਅੱਜ ਤੋਂ 10-15 ਦਿਨਾਂ ਨੂੰ ਗੇਮ ਸਾਫ਼ ਹੋ ਜਾਣੀ ਹੈ। ਉਦੋਂ ਵੀ ਆਪਾਂ ਕੀ ਡਿਸਕਸ਼ਨ ਕਰਾਂਗੇ, ਦੇਖਾਂਗੇ ਉੱਥੇ ਕਿਹੜੇ ਬੰਦੇ ਜਿਹੜੇ ਹੈਗੇ ਆ, ਕਿਉਂਕਿ ਬਹੁਤ ਫੈਕਟਰ ਨੇ, ਇਕੱਲਾ ਇੱਕ ਫੈਕਟਰ ਕੰਮ ਨਹੀਂ ਕਰ ਰਿਹਾ। ਇਲੈਕਸ਼ਨ ਦੇ ਵਿੱਚ ਕੀ ਆ, ਕੋਈ ਇੱਕ ਚੀਜ਼ ਨਹੀਂ, ਉੱਥੇ ਗਰੀਬ ਤਬਕੇ ਦੀਆਂ ਲੋੜਾਂ ਹੋਰ ਨੇ, ਠੀਕ ਹੈ ਨਾ। ਜਿਹੜਾ ਮੀਡੀਓਕਰ ਬੰਦਾ ਹੈਗਾ, ਜਿਹੜਾ ਮਿਡਲ ਕਲਾਸ ਆ, ਉਹ ਬੰਦਾ ਹੋਰ ਸੋਚਦਾ, ਪੰਥਕ ਬੰਦੇ ਦੀ ਹੋਰ ਸੋਚ ਆ। ਹੁਣ ਉੱਥੇ ਜਿਹੜੀ ਵੋਟ ਆ 1,93,000 ਵੋਟ ਆ, ਉਹ 93,000 ਵੋਟ ਦਾ ਕੀ ਆ, ਜਿਹੜੀਆਂ ਸਮੀਕਰਨਾਂ ਬਣਨੀਆਂ ਨੇ। ਪਰ ਮੈਂ ਕਹਿਣਾ ਵੀ ਵੈਸੇ ਮੈਜੋਰਟੀ ਉੱਥੇ ਪੰਥਕ ਮੈਂ ਕਿ ਜਿਹੜੇ ਹੈਗੀ ਆ ਸੋਚ ਵਾਲੇ ਲੋਕ ਵੱਸਦੇ ਆ।
ਲੱਗਦਾ ਜਿਵੇਂ ਤੁਸੀਂ ਕਿਹਾ ਕਿ ਬਹੁਤ ਕੁਝ ਬਦਲਣਾ, ਬਹੁਤ ਕੁਝ ਉੱਥੇ ਚੱਲਣਾ ਆ, ਲੱਗਦਾ ਕਿ ਜੋ ਗੱਲ ਮਨੀਸ਼ ਸਿਸੋਦੀਆ ਹੋਰਾਂ ਨੇ ਕਹੀ ਸਾਮ ਦਾਮ ਦੰਡ ਭੇਦ, ਜੋ ਗੱਲ ਪਿਛਲੇ ਦਿਨਾਂ 'ਚ ਅਰਵਿੰਦ ਕੇਜਰੀਵਾਲ ਕਹਿ ਕੇ ਆਏ ਸਾਮ ਦਾਮ ਦੰਡ ਭੇਦ, ਲੱਗਦਾ ਕਿ ਉਹ ਸਭ ਕੁਝ ਚੱਲੂਗਾ ਫਿਰ ਤਰਨਤਾਰਨ ਦੇ ਵਿੱਚ ਵੀ?
ਨਹੀਂ ਬਾਈ ਜੀ, ਮੈਂ ਕਹਿੰਦਾ 100% ਚੱਲੂਗਾ, ਠੀਕ ਹੈ ਨਾ। ਸਮਝੌਤੇ ਵੀ ਕੀਤੇ ਜਾਣਗੇ, ਗੱਲਾਂ ਬਾਤਾਂ ਨਾਲ ਹੱਲ ਕਰਨਗੇ। ਦਾਮ ਕੀ ਆ, ਪੈਸਾ ਤਾਂ 100% ਹੀ ਵੰਡਿਆ ਜਾਣਾ। ਦੰਡ ਜਿਹੜਾ ਹੈਗਾ ਉਹ ਪਿਛਲੇ ਟਾਈਮ 'ਚ ਵੀ ਮੁੰਡੇ ਚੱਕੇ ਗਏ, ਆਉਣ ਵਾਲੇ ਟਾਈਮ 'ਚ ਉੱਥੇ ਵੀ ਬਹੁਤ ਕੁਝ ਹੋਣਾ। ਦੇਖੋ ਜਿਹੜੀ ਬਾਈ ਇਲੈਕਸ਼ਨ ਹੁੰਦੀ ਹੈ ਜੀ, ਮੈਂ ਪਹਿਲਾਂ ਤੁਸੀਂ ਗੱਲ ਕਰਕੇ ਹਟੇ ਵੀ ਉੱਥੇ ਸਾਰਾ ਕੁਝ ਹੋ ਰਿਹਾ, ਉਹ ਤਾਂ ਹੁੰਦਾ ਕਿਉਂਕਿ ਬਾਈ ਇਲੈਕਸ਼ਨ ਦੇ ਵਿੱਚ ਨਾ ਇਲੈਕਸ਼ਨ ਕਮਿਸ਼ਨ ਬੜਾ ਸੀਰੀਅਸ ਨਹੀਂ ਹੁੰਦਾ। ਅਫਸਰਾਂ ਨੇ ਬੈਨੀਫਿਟ ਲੈਣੇ ਹੁੰਦੇ, ਚੰਗੇ ਅਹੁਦੇ ਲੈਣੇ ਹੁੰਦੇ, ਪੁਲਿਸ ਵੀ ਕਿਤੇ ਨਾ ਕਿਤੇ ਮੂੰਹ ਪਾਸੇ ਫੇਰ ਲੈਂਦੀ ਆ। ਜਿਹੜੇ ਲੋਕ ਹੁੰਦੇ ਆ ਉਹ ਉਨੀ ਕੀ ਆ ਤਰੱਦਦ ਦੇ ਨਾਲ ਕੀ ਆ ਆਪਦੀ ਡਿਊਟੀ ਨਹੀਂ ਨਿਭਾਉਂਦੇ। ਪਰ ਜਦੋਂ ਆ ਜਾਂਦੀ ਆ ਮੈਂ ਕਿ ਮੇਨ ਇਲੈਕਸ਼ਨ, ਉਦੋਂ ਸਾਰੀ ਅੱਖਾਂ ਫੇਰ ਜਾਂਦੇ ਆ। ਉਦੋਂ ਇਹ ਨਹੀਂ ਪਤਾ ਹੁੰਦਾ ਵੀ ਕਿਹਨੇ ਗਾਹਾਂ ਆਉਣਾ, ਉਦੋਂ ਫਿਰ ਅਗਲਾ ਨਿਊਟਰਲ ਰੋਲ ਨਿਭਾਉਂਦਾ। ਪੁਲਿਸ ਅਫਸਰ ਵੀ ਇਹ ਦੇਖ ਲੈਂਦੇ ਆ ਵੀ ਯਾਰ ਕੀ ਪਤਾ ਸਰਕਾਰ ਕਿਸੇ ਦੀ, ਜਿਵੇਂ ਅੱਜ ਐਤਕੀ ਪੰਜਾਬ ਦੀ ਪੋਜੀਸ਼ਨ ਬਣੀ ਆ, ਪੰਜਾਬ ਦੀ ਤਸਵੀਰ ਇਹੋ ਜਿਹੀ ਆ, ਲੋਕਾਂ ਨੇ ਮੈਂਡੇਟ ਦਿਮਾਗ 'ਚ ਬਣਾ ਰੱਖਿਆ, 27 ਦਾ ਵੀ ਲੋਕ ਫੈਸਲਾ ਕਰ ਚੁੱਕੇ ਆ। ਪਰ ਮੈਂ ਕਹਿਣਾ ਵੀ ਉਹ ਫੈਸਲਾ ਅਫਸਰ ਲੋਕ ਹੀ ਅੱਜ ਨਹੀਂ ਸਮਝ ਸਕਦੇ, ਠੀਕ ਹੈ ਨਾ। ਇਸ ਕਰਕੇ ਜਿਹੜਾ ਉੱਥੇ ਮਾਹੌਲ ਹੈਗਾ ਅੱਜ ਸਭ ਕੁਝ ਹੋਊਗਾ, ਉੱਥੇ ਧੱਕਾ ਵੀ ਹੋਊਗਾ, ਪੁਲਿਸ ਵੀ ਸਾਥ ਦੇਊਗੀ, ਅਫਸਰਸ਼ਾਹੀ ਵੀ ਸਾਥ ਦੇਊਗੀ, ਉਹ ਚੀਜ਼ਾਂ ਮੈਟਰ ਵੀ ਕਰਨਗੀਆਂ, ਠੀਕ ਹੈ ਨਾ। ਮੈਂ ਕਹਿਣਾ ਵੀ ਜੇ ਅੱਜ ਮੰਨ ਲਓ ਪਾਵਰ ਜਿਹੜੀ ਪਾਰਟੀ ਆ ਸਾਡੀ ਉਹ ਜਿੱਤਦੀ ਆ, ਤਾਂ ਘੱਟ ਤੋਂ ਘੱਟ ਮੈਂ ਕਹਿੰਦਾ 10,000 ਤੋਂ ਵੱਧ ਲੀਡ ਦੇ ਨਾਲ ਜੋ ਸੀਟ ਜਿੱਤਦੀ ਆ, ਤਾਂ ਫੇਰ ਮੈਂ ਕਹਿੰਦਾ ਵੀ ਆਪਾਂ ਸੋਚ ਸਕਦੇ ਆ ਵੀ ਹਾਂ ਉਹ ਮੁਕਾਬਲੇ 'ਚ ਹੈਗੇ ਆ। ਜੇ ਉਦੋਂ ਘੱਟ ਮਾ ਕੇ ਲੀਡ ਆਉਂਦੀ ਆ ਤੇ ਆਮ ਆਦਮੀ ਪਾਰਟੀ ਸੀਟ ਕਲੀਅਰ 10,000 ਤੋਂ ਘੱਟ ਵੋਟਾਂ ਤੇ ਜਿੱਤਦੀ ਆ, ਇਹ ਭੁੱਲ ਜੋ ਵੀ ਬਾਈ ਮੈਂ ਕਹਿੰਦਾ ਵੀ ਉਹ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਮੁਕਾਬਲੇ ਦੇ ਵਿੱਚ ਕੀ ਆ ਕਿਤੇ ਨਾ ਕਿਤੇ ਉਸ ਏਰੀਏ 'ਚ ਖੜਨਗੇ, ਕਿਉਂਕਿ ਉਹ ਪੰਥਕ ਏਰੀਆ ਗਾ। ਮਾਝੇ ਦੀ, ਮਾਲਵੇ ਦੀ, ਦੁਆਬੀ ਤਸਵੀਰ ਹੀ ਅੱਡ ਅੱਡ ਆ। ਦੁਆਬੇ ਦੇ ਵਿੱਚ ਹੋਰ ਫੈਕਟਰ ਕੰਮ ਕਰਦੇ ਆ, ਮਾਝੇ 'ਚ ਪੰਥਕ ਕੰਮ ਕਰਦੇ ਆ। ਸਾਡੇ ਲੋਕ ਮੈਂ ਕਹਿਣਾ ਵੀ ਸਾਡੇ ਲੋਕ ਤਾਂ ਕੈਲਕੂਲੇਟਡ ਲੋਕ ਨੇ, ਗਾਉਂ ਦੇ ਯਾਰ ਨੇ। ਸਾਡੇ ਇੱਥੇ ਲਾਲਚ ਬਸ ਵੋਟ ਵੱਧ ਪੈਂਦੀ ਆ ਮਾਲਵੇ ਦੇ ਵਿੱਚ ਜ਼ਿਆਦਾਤਰ, ਪਰ ਉੱਥੇ ਲੋਕ ਪੰਥਕ ਨੇ, ਠੀਕ ਹੈ ਨਾ। ਉੱਥੋਂ ਦੇ ਯੋਧੇ ਪੈਦਾ ਹੋਏ ਆ, ਉੱਥੋਂ ਦੇ ਲੋਕ ਲੜਾਕੂ ਵੀ ਹੈਗੇ ਆ। ਤੇ ਅੱਜ ਵੀ ਕੀ ਆ, ਪਿਛਲੇ ਟਾਈਮ ਜਿਹੜੀਆਂ ਕੁਰਬਾਨੀਆਂ ਉਹ ਵੀ ਮਾਝੇ 'ਚ ਲੋਕਾਂ ਨੇ ਵੱਧ ਕੀਤੀਆਂ ਨੇ, ਤੇ ਸੰਦੀਪ ਨੇ ਕੁਰਬਾਨੀ ਕੀਤੀ ਆ। ਲੋਕ ਜੇ ਕੀ ਆ ਮੈਂ ਕਹਿਣਾ ਵੀ ਮੁੱਲ ਪਾਉਣ ਤੇ ਆਉਣਗੇ, ਜਿਵੇਂ ਪਹਿਲਾਂ ਵੀ ਲੋਕਾਂ ਨੇ ਮੁੱਲ ਪਾਇਆ, ਫਿਰ ਤਾਂ ਵਨ ਸਾਈਡਡ ਗੇਮ ਹੋ ਸਕਦੀ ਆ ਉਹ। ਪਰ ਇਸ ਨੂੰ ਜੇ ਆਪਾਂ ਕਹੀਏ ਵੀ ਹਾਂਜੀ ਜਿਹੜੀਆਂ ਦੂਜੀਆਂ ਧਿਰਾਂ ਨੇ ਜਿਨ੍ਹਾਂ ਨੇ ਖੜਾ ਕਰਨ ਦੇ ਦਾਅਵੇ ਕਰਦੀਆਂ ਨੇ ਵੀ ਖਾਨੀ ਉਹ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਮੈਦਾਨ 'ਚ ਆ ਜਾਣਗੇ, ਅੱਜ ਮੈਂ ਕਹਿਣਾ ਵੀ ਜੇ ਅਸੀਂ ਮਾਲਵੇ ਦੀ ਗੱਲ ਕਰੀਏ, ਮਾਲਵੇ ਦੇ ਵਿੱਚ ਵਾਰਸ ਪੰਜਾਬ ਦਾ ਆਧਾਰ ਨਹੀਂ ਹੈ, ਠੀਕ ਹੈ, ਦੁਆਬੇ ਦੇ ਵਿੱਚ ਉਹਨਾਂ ਦਾ ਆਧਾਰ ਨਹੀਂ ਹੈ। ਮਾਝੇ 'ਚ ਕਿਉਂ ਆ? ਕਿਉਂਕਿ ਮਾਝੇ 'ਚ ਲੋਕ ਜਜ਼ਬਾਤੀ ਆ, ਤੇ ਸਾਡੇ ਲੋਕ ਕੀ ਆ ਜਜ਼ਬਾਤੀ ਗੱਲਾਂ 'ਚ ਬੜੀ ਛੇਤੀ ਕੀ ਆ ਜਾਂਦੇ। ਜਦੋਂ ਅਸੀਂ ਚੱਕ ਲੋ ਧਰ ਲੋ ਵਾਲੀ ਗੱਲ ਕਰਦੇ ਆ, ਸਾਡੇ ਲੋਕ ਉੱਠ ਕੇ ਮਗਰ ਤੁਰਦੇ ਆ, ਠੀਕ ਹੈ ਨਾ। ਇਹ ਅਸੀਂ ਵੀ ਕਹਿੰਦੇ ਆ, ਮੈਂ ਕਹਿਣਾ ਵੀ ਉੱਥੇ ਉਸ ਬੰਦੇ ਦੀ ਜਿਹੜੀ ਕੁਰਬਾਨੀ ਹੈਗੀ ਆ, ਸੰਦੀਪ ਸਿੰਘ ਜਿਹੜਾ ਅੰਦਰ ਬੈਠਾ, ਉਹਦੇ ਪਰਿਵਾਰ ਨੂੰ ਜੇ ਲੋਕਾਂ ਨੇ ਮੈਂ ਕਿਹਾ ਕਿ ਅੰਦਰੋਂ ਸਿੰਪਥੀ ਲੋਕਾਂ ਦੇ ਮਨ 'ਚ ਹੋਈ ਤੇ ਲੋਕ ਸੋਚ ਗਏ। ਲੋਕਾਂ ਨੇ ਨਾ ਪਹਿਲਾਂ ਵੀ ਉੱਥੇ ਕੀ ਆ ਇੱਕ ਲਾਂਭਾ ਮਿਹਣਾ ਲੈ ਲਿਆ ਸੀਗਾ ਆਪਣੀ ਬੀਬੀ ਖਾਲੜਾ ਨੂੰ ਹਰਾਉਣ ਦਾ। ਉਹ ਮਿਹਣਾ ਜਿਹੜਾ ਹੈਗਾ ਉਹਨਾਂ ਦੇ ਸੁਰ ਤੇ ਅੱਜ ਵੀ ਕਲੰਕ ਵਾਂਗੂ ਮਾ ਕੇ ਉਹਨਾਂ ਨੂੰ ਚੁੱਭਦਾ। ਤਾਂ ਉਹਨਾਂ ਨੂੰ ਪਤਾ ਵੀ ਇਸ ਇਲੈਕਸ਼ਨ ਦਾ ਕੀ ਆ ਪਲੱਸ ਮਾਈਨਸ ਕੱਖ ਨਹੀਂ, ਕਿਸੇ ਦਾ ਫਾਇਦਾ ਨਹੀਂ ਹੋਣਾ, ਕਿਸੇ ਦਾ ਨੁਕਸਾਨ ਨਹੀਂ ਹੋਣਾ, ਇਹ ਕੋਈ ਮਰਜ਼ੀ ਜਿੱਤ ਜੇ ਬਈ। ਇਹਦਾ ਸਿਰਫ ਮੈਂ ਤੁਹਾਨੂੰ ਉਹੀ ਕਹਿਣਾ ਵੀ ਸਿਰਫ ਕਿਆਸ ਰਾਈਆਂ ਹੈਗੀਆਂ, ਸੈਮੀਫਾਈਨਲ ਫਲਾਨਾ ਜੀ, ਠੀਕ ਹੈ ਨਾ। ਠੀਕ ਹੈ, ਇਹ ਇਹਨਾਂ ਦੇ ਵਾਸਤੇ ਬਕਾਰ ਦਾ ਸਵਾਲ ਆ, ਮੇਨ ਜਿਹੜੀ ਧਿਰ ਹੈਗੀ ਆ। ਪਰ ਮੈਂ ਕਹਿਣਾ ਹਾਰ ਕੇ ਵੀ ਇਹ ਬੇਸ਼ਰਮ ਵਾਂਗੂ ਕਹਿ ਦੇਣਗੇ ਦੇਖਿਆ ਜੀ ਉਹਨਾਂ ਨੂੰ ਕਿੰਨੀ ਪਈ ਆ, ਕਿਉਂਕਿ ਸਟੇਜਾਂ ਦੇ ਧਣੀ ਆ ਇਹਨਾਂ ਨੇ, ਮੈਂ ਉੱਥੇ ਡਰਾਮੇ ਕਰਨੇ ਆ। ਪਰ ਮੈਂ ਕਹਿਣਾ ਵੀ ਅੱਜ ਸਭ ਤੋਂ ਵੱਡੀ ਗੱਲ ਇਹ ਆ ਵੀ ਪੰਜਾਬ ਦੇ ਲੋਕਾਂ ਦੀ ਜਾਂ ਉਸ ਏਰੀਏ ਦੀ ਤਸਵੀਰ ਕੀ ਆ, ਉਹ ਲੋਕ ਤਰਸ ਦੇ ਆਧਾਰ ਤੇ ਵੋਟ ਪਾਉਂਦੇ ਆ, ਉਹ ਲੋਕ ਅਣਖ ਨੂੰ ਵੋਟ ਪਾਉਂਦੇ ਆ, ਉਹ ਲੋਕ ਲਾਲਚ ਬਸ ਵੋਟ ਪਾਉਂਦੇ ਆ, ਠੀਕ ਹੈ, ਜਾਂ ਉਹ ਲੋਕ ਜਿਹੜੇ ਡਰ ਦੇ ਮਾਰੇ ਵੋਟ ਪਾਉਂਦੇ ਆ। ਸਰਕਾਰ ਡਰਾਊਗੀ ਵੀ ਉਹਨਾਂ ਨੂੰ, ਠੀਕ ਹੈ ਨਾ, ਸਰਕਾਰ ਲਾਲਚ ਵੀ ਦੇਊਗੀ। ਜੇ ਸਰਕਾਰ ਜਿੱਤਦੀ ਆ ਤਾਂ ਡਰ ਤੇ ਲਾਲਚ ਜਿੱਤੂਗਾ। ਜੇ ਮੰਨ ਲਓ ਸੰਦੀਪ ਦਾ ਭਰਾ ਜਿੱਦਾਂ, ਤਾਂ ਉੱਥੇ ਕੀ ਆ ਲੋਕਾਂ ਦਾ ਜਿਹੜਾ ਹੈਗਾ ਕਿ ਜਜ਼ਬਾਤੀ ਮਾ ਕੇ ਲੋਕ ਜਿਹੜੇ ਹੈਗੇ ਆ ਉਹ ਆਪਦਾ ਕੰਮ ਕਰ ਜਾਣਗੇ। ਤਾਂ ਇਹ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਕੰਮ ਕਰਨਗੀਆਂ, ਕਿਹੜੇ ਕਿਹੜੇ ਫੈਕਟਰ ਹੋਰ ਉੱਥੇ ਕੰਮ ਕਰਨਗੇ ਬਾਕੀ ਦੇਖਾਂਗੇ। ਜਿਵੇਂ ਕਿ ਜਿਹੜਾ ਮਾਹੌਲ ਬਣਨਾ ਉੱਥੇ ਹਾਲਾਤ ਕੀ ਬਣਨੇ ਆ, ਉਹਦੀ ਗੱਲਾਂ ਤਾਂ ਜੇ ਚੱਲਣੀਆਂ ਨੇ। ਅਜੇ ਤਾਂ ਦੇਖੋ ਅੱਜ ਦੇ ਦਿਨ ਨੋਮੀਨੇਸ਼ਨ ਸਟਾਰਟ ਹੋਈ ਆ, ਅਜੇ ਬਹੁਤ ਕੁਝ ਹੋਣਾ, ਬੜਾ ਕੁਝ ਮਾ ਕੇ ਕੀ ਆ, ਅਜੇ ਰੁੱਸਣੇ ਬਥੇਰੇ ਆ, ਮੰਨਣੇ ਬਥੇਰੇ ਆ, ਬਹੁਤ ਕੁਝ ਅਜੇ ਚੱਲਣਾ ਧਿਰਾਂ ਬਹੁਤ ਉੱਥੇ ਕੰਮ ਮਾ ਕੇ ਫੈਕਟਰ ਬੜੇ ਕੰਮ ਕਰਨ, ਉਹਨਾਂ ਦੇ ਆਉਣ ਵਾਲੇ ਟਾਈਮ 'ਚ ਗੱਲ ਕਰਾਂਗੇ।
ਬਾਈ ਸਮਾਂ ਤਾਂ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸੋ ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ, ਗੱਲਬਾਤ ਕਰੀ ਜੋ ਹੁਣ ਤੱਕ ਦੇ ਸਮੀਕਰਨ ਨੇ। ਹਾਲਾਂਕਿ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਚੋਣਾਂ ਦੇ ਵਿੱਚ, ਚੋਣਾਂ ਦੇ ਵੇਲਿਆਂ ਦੇ ਵਿੱਚ ਹਰ ਘੰਟਾ ਨਹੀਂ ਹਰ ਮਿੰਟ ਜਿਹੜਾ ਹੈਗਾ ਉਹ ਮਿੰਟ ਵੀ ਪਤਾ ਨਹੀਂ ਲੱਗਦਾ ਕਿ ਕਦੋਂ ਗੇਮ ਜਿਹੜੀ ਆ ਉਹ ਕਿੱਧਰਲੇ ਪਾਸੇ ਤਬਦੀਲ ਹੋ ਜੇ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।